ਜਦੋਂ ਦੀ ਆਮ ਆਦਮੀ ਆਮ ਨਿਆਣਿਆਂ ਦੀ ਸਰਕਾਰ ਬਣੀ ਆ, ਆਮ ਘਰ ਦੇ ਨਿਆਣਿਆਂ ਦੀ ਸਰਕਾਰ ਬਣੀ ਆ, ਉਦੋਂ ਤੋਂ ਲੈ ਕੇ ਕੋਈ ਏਡੀ ਵੱਡੀ ਰੈਲੀ ਨਹੀਂ ਤੁਸੀਂ ਆਪ ਅੱਖੀ ਦੇਖ ਕੇ, ਉਹ ਵੀ ਸੰਗਰੂਰ, aam aadmi party ਦੀ ਸਿਆਸਤ ਦੀ ਰਾਜਧਾਨੀ, ਰਾਜਧਾਨੀ ਦੇ ਵਿੱਚ ਪੱਚੀ ਹਜ਼ਾਰ ਲੋਕਾਂ ਦਾ ਇਕੱਠ ਇਸ ਗੱਲ ਦੀ ਗਵਾਹੀ ਭਰ ਗਿਆ ਹੈਗਾ ਕਿ ਆਉਣ ਵਾਲਾ ਜਿਹੜਾ ਸਮਾਂ ਲੋਕ ਸਭਾ ਚੋਣਾਂ ਵੀਹ ਸੌ ਚੌਵੀ, ਉਹ aam aadmi party ਵਾਸਤੇ ਚੰਗੀਆਂ ਨਹੀਂ ਰਹਿਣ ਵਾਲੀਆਂ। ਦੋਨੇ ਦੇ ਵਿੱਚ ਲੋਕੀ ਪਹੁੰਚੇ ਗਏ ਨੇ, ਉਹ ਵਧਾਈ ਦੇ ਪਾਤਰ ਨੇ। ਉਹ ਸਾਰੇ ਲੋਕ ਜ਼ਮੀਰ ਵਾਲੇ ਤੇ ਅਣਖ ਵਾਲੇ ਨੇ, ਜਿਨ੍ਹਾਂ ਨੇ ਸਰਕਾਰ ਨੂੰ ਇਹ ਸੰਦੇਸ਼ ਦੇ ਦਿੱਤਾ ਹੈਗਾ ਕਿ ਆਮ ਘਰਾਂ ਤੋਂ ਖਾਸ ਬਣਾਉਣ ਵਾਲਿਆਂ ਨੂੰ ਅਸੀਂ ਫਿਰ ਜਦੋਂ ਕਿਤੇ ਵੋਟਾਂ ਆਈਆਂ ਤੇ ਫਿਰ ਆਮ ਬਣਾ ਦਾਂਗੇ, ਤੁਸੀਂ ਆਮ ਨਹੀਂ ਰਹਿਣਾ ਹੈਗਾ। ਰੁਲਦੂ ਸਿੰਘ ਨੇ ਉੱਥੇ ਕਿਹਾ ਹੈਗਾ ਕਿ ਇਹਨਾਂ ਨੂੰ ਅਸੀਂ ਪਿੰਡਾਂ 'ਚ ਨਹੀਂ ਵੜਨ ਦੇਣਾ। ਤਾਂ ਕੀ ਪੰਜਾਬ ਵਾਸਤੇ ਭਾਨਾ ਸਿੱਧੂ ਕੋਈ ਏਜੰਡਾ, ਜਾਂ ਕੀ ਭਾਨਾ ਸਿੱਧੂ aam aadmi party ਵਾਸਤੇ ਚੁਣੌਤੀ ਆ? ਇਮੀਗ੍ਰੇਸ਼ਨ ਵਾਲਿਆਂ ਦੇ ਵੱਡਾ ਨੈਕਸਸ ਆ, ਤੇ ਜਿਹੜੇ ਇਹ ਪੁਲਿਸ ਅਫਸਰ ਜਿੱਥੇ ਚਾਰ ਮੁਕੱਦਮੇ ਦਰਜ ਹੋਏ ਨੇ, ਉਹ ਸਾਰੇ ਆਈਪੀਐਸ ਆਫੀਸਰ ਨੇ, ਤੇ ਕੀ ਉਹਨਾਂ ਦੇ ਵਿੱਚ ਪਹਿਲਾਂ ਕੋਈ ਦਮ ਨਹੀਂ ਸੀ? ਕੀ ਭਾਨਾ ਸਿੱਧੂ ਦੇ ਖਿਲਾਫ ਇਹ ਇਸੇ ਹਫਤੇ ਸ਼ਿਕਾਇਤਾਂ ਆਈਆਂ? ਪਹਿਲਾਂ ਜੇ ਆਈਆਂ ਸੀ ਤੇ ਪਰਚਾ ਕਿਉਂ ਦਰਜ ਕਿਉਂ ਨਹੀਂ ਕੀਤਾ? ਤੇ ਜੇ ਹੁਣ ਆਈਆਂ ਤੇ ਕਹਿ ਦੇ ਕਿਹਦੇ ਕਹਿਣ ਤੇ ਤੁਸੀਂ ਮੁਕੱਦਮੇ ਦਰਜ ਕਰ ਰਹੇ ਹੋ? ਤਾਂ ਉਹ ਮੋਢਿਆਂ ਤੋਂ ਸਟਾਰ ਲਾ ਦਿਓ ਤੇ ਚੰਗੇ ਰਹੋਗੇ, ਕਿਉਂਕਿ ਤੁਸੀਂ ਇੰਨੇ ਬਿਨਾਂ ਹੱਡੀ ਵਾਲੇ ਲੋਕ ਆ। ਅਚਾਨਕ ਤੁਹਾਨੂੰ ਸੁਪਨਾ ਆ ਗਿਆ ਕਿ ਭਾਨਾ ਸਿੱਧੂ ਨੇ ਇਮੀਗ੍ਰੇਸ਼ਨ ਵਾਲਿਆਂ ਨੂੰ ਧਮਕੀਆਂ ਦਿੱਤੀਆਂ। ਕੀ ਲੁਧਿਆਣਾ ਪੁਲਿਸ, ਪਟਿਆਲਾ ਪੁਲਿਸ, ਫਿਰੋਜ਼ਪੁਰ ਪੁਲਿਸ ਤੇ ਮੋਹਾਲੀ ਪੁਲਿਸ ਦੱਸਣਗੇ ਕਿ ਜਿਹੜੇ ਜਿਹੜੇ ਇਮੀਗ੍ਰੇਸ਼ਨ ਕਹਿਣ ਵਾਲਿਆਂ ਤੇ ਤੁਸੀਂ ਅੱਜ ਪਰਚੇ ਦਰਜ ਕਰ ਰਹੇ ਹੋ, ਉਹਨਾਂ ਦੇ ਖਿਲਾਫ ਤੁਸੀਂ ਕਿੰਨੇ ਪਰਚੇ ਦਰਜ ਕੀਤੇ? ਕੀ ਕਦੀ ਉਹਨਾਂ ਦਾ ਰਿਮਾਂਡ ਹਾਸਲ ਕੀਤਾ? ਪੰਜਾਬ 'ਚ ਉਹਨਾਂ ਲੋਕਾਂ ਨੂੰ ਖੜਾ ਕਰ ਰਹੀ ਹੈ ਸਰਕਾਰ, ਚਾਹੇ ਉਹ ਭਾਨਾ ਸਿੱਧੂ ਹੋਵੇ, ਚਾਹੇ ਪਰਮਿੰਦਰ ਸਿੰਘ ਝੋਟੇ ਦੇ ਰੂਪ 'ਚ ਹੋਵੇ, ਚਾਹੇ lakha sidhana ਹੋਵੇ, ਚਾਹੇ ਕੋਈ ਹੋਰ ਹੋਵੇ, ਕਿ ਪੰਜਾਬ ਦੇ ਲੋਕ ਇਹ ਮਹਿਸੂਸ ਕਰਨ ਲੱਗ ਪਏ ਨੇ ਕਿ ਸ਼੍ਰੋਮਣੀ ਅਕਾਲੀ ਦਲ ਦੇ ਕੋਈ ਪੱਲੇ ਨਹੀਂ ਆ, ਕਾਂਗਰਸ ਪਾਰਟੀ ਦੇ ਕੋਈ ਪੱਲੇ ਨਹੀਂ ਆ ਤੇ ਬੀਜੇਪੀ ਦੇ ਕੋਈ ਪੱਲੇ ਨਹੀਂ ਆ। ਜਾਂ ਤੇ ਸਰਕਾਰ ਦੀ ਇਹ ਰਣਨੀਤੀ ਆ, ਜਾਂ ਹੋ ਸਕਦਾ ਕਿ ਹੰਕਾਰ ਆ ਗਿਆ ਸਰਕਾਰ ਦੇ ਵਿੱਚ। ਆਮ ਘਰਾਂ ਦੇ ਜਿਹੜੇ ਮੁੰਡੇ ਕੁੜੀਆਂ ਐਮਐਲਏ ਬਣੇ, ਉਹ ਹੰਕਾਰੀ ਹੋ ਗਏ ਨੇ, ਹੰਕਾਰੀ ਰਾਜੇ ਬਣ ਗਏ ਨੇ, ਜਿਵੇਂ ਪਿਛਲੇ ਰਾਜੇ ਮਹਾਰਾਜੇ ਸੀ।
ਪ੍ਰੋਗਰਾਮ ਸੋਲਾਂ ਆਨੇ ਸੱਚ ਵਿੱਚ ਤੁਹਾਡਾ ਸਭ ਦਾ ਸਵਾਗਤ। ਪੰਜਾਬ ਦੇ ਦੋ ਅਹਿਮ ਮੁੱਦੇ ਨੇ ਜਿਹੜੇ ਚਰਚਾ ਦਾ ਵਿਸ਼ਾ ਬਣ ਗਏ ਨੇ। ਇੱਕ ਜੁੜਿਆ ਭਾਨਾ ਸਿੱਧੂ ਦੇ ਨਾਲ ਤੇ ਦੂਜਾ ਇੱਕ ਵਿਵਾਦ ਜੁੜਿਆ ਸੰਤ ਭਿੰਡਰਾਂ ਵਾਲੇ ਦੇ ਪੋਸਟਰ ਲੱਗੇ ਤੇ ਉਸ ਤੋਂ ਬਾਅਦ ਕੀ ਕੁਝ ਨਹੀਂ ਹੋਇਆ ਜਾਂ ਕੀ ਕੁਝ ਹੋ ਗਿਆ, ਇਸ ਦੇ ਉੱਤੇ ਵੀ ਚਰਚਾ ਕਰਾਂਗੇ। ਪਹਿਲਾਂ ਗੱਲ ਕਰਦੇ ਹਾਂ, ਮੇਰੇ ਨਾਲ ਨੇ ਸੀਨੀਅਰ ਪੱਤਰਕਾਰ ਜਗਤਾਰ ਸਿੰਘ ਭੁੱਲਰ ਜੀ। ਆ ਭਾਨਾ ਸਿੱਧੂ ਦੇ ਪਿੰਡ ਕੋਟ ਦੁੰਨਾ ਦੇ ਵਿੱਚ ਜੋ ਇਕੱਠ ਹੋਇਆ, ਸ਼ਾਇਦ ਹੀ ਜਦੋਂ ਦੀ ਸਰਕਾਰ ਇਹ ਬਣੀ ਹੈ ਕਿਸੇ ਪਾਰਟੀ ਨੇ ਐਡਾ ਵੱਡਾ ਇਕੱਠ ਕੀਤਾ ਕੀਤਾ ਹੋਵੇ।
ਆਪ ਮੁਹਾਰੇ ਲੋਕ ਪੁੱਜੇ ਉੱਥੇ, ਬਜ਼ੁਰਗ, ਨੌਜਵਾਨ, ਬੱਚੇ, ਬੀਬੀਆਂ ਵੀ। ਤਾਂ ਉਹ ਜਿਹੜਾ ਇਕੱਠ ਸੀ ਤੇ ਦੂਜੇ ਪਾਸੇ ਸਰਕਾਰ ਦੀ ਕਾਰਵਾਈ ਨਾਲੋਂ ਨਾਲ ਪੁਲਿਸ ਦੀ ਚੱਲ ਰਹੀ ਸੀ ਤੇ ਚੌਥਾ ਪਰਚਾ ਵੀ ਦਰਜ ਕਰ ਦਿੱਤਾ ਗਿਆ ਭਾਨਾ ਸਿੱਧੂ ਖਿਲਾਫ।
ਸੰਦੀਪ, ਸਭ ਤੋਂ ਵੱਡੀ ਗੱਲ ਹੈ ਕਿ ਅੱਜ ਜਿਹੜੇ ਕੋਟ ਦੋਨੇ ਦੇ ਵਿੱਚ ਲੋਕੀ ਪਹੁੰਚੇ ਗਏ ਨੇ, ਉਹ ਵਧਾਈ ਦੇ ਪਾਤਰ ਨੇ। ਉਹ ਸਾਰੇ ਲੋਕ ਜ਼ਮੀਰ ਵਾਲੇ ਤੇ ਅਣਖ ਵਾਲੇ ਨੇ, ਜਿਨ੍ਹਾਂ ਨੇ ਸਰਕਾਰ ਨੂੰ ਇਹ ਸੰਦੇਸ਼ ਦੇ ਦਿੱਤਾ ਹੈਗਾ ਕਿ ਆਮ ਘਰਾਂ ਤੋਂ ਖਾਸ ਬਣਾਉਣ ਵਾਲਿਆਂ ਨੂੰ ਅਸੀਂ ਫਿਰ ਜਦੋਂ ਕਿਤੇ ਵੋਟਾਂ ਆਈਆਂ ਤੇ ਫਿਰ ਆਮ ਬਣਾ ਦਾਂਗੇ, ਤੁਸੀਂ ਆਮ ਵੀ ਨਹੀਂ ਰਹਿਣਾ ਹੈਗਾ। ਜਿਸ ਤਰ੍ਹਾਂ ਸਰਕਾਰ ਦੇ ਸਰਕਾਰ ਦੇ ਨੁਮਾਇੰਦਿਆਂ ਦੇ ਲੱਛਣ ਆ ਨਾ, ਤੇ ਜਿਵੇਂ ਰੁਲਦੂ ਸਿੰਘ ਨੇ ਉੱਥੇ ਕਿਹਾ ਹੈਗਾ ਕਿ ਇਹਨਾਂ ਨੂੰ ਅਸੀਂ ਪਿੰਡਾਂ 'ਚ ਨਹੀਂ ਵੜਨ ਦੇਣਾ, ਜਾਂ ਜਿਹੜੇ ਨਿਹੰਗ ਜਿਹੜੇ ਰਾਜਾ ਰਾਜ ਸਿੰਘ, ਉਹਨਾਂ ਵੀ ਕਿਹਾ ਕਿ ਇਹਨਾਂ ਨੂੰ ਪਿੰਡਾਂ 'ਚ ਵੜਨ ਜੋਗੇ ਨਹੀਂ ਰਹਿ ਗਏ ਹੈਗੇ। ਤੀਜੀ ਗੱਲ, ਸਰਕਾਰ ਦੀ ਪਤਾ ਨਹੀਂ ਕਿਹੜੀ ਸਟ੍ਰੈਟਜੀ ਆ, ਕੀ ਕਿਹੜੇ ਸਰਕਾਰ ਨੇ ਕਿਹੜੀ ਉਹੋ ਜਿਹੀ ਗੇਮ ਪਲਾਨ ਕੀਤਾ, ਕੀ ਪੰਜਾਬ ਵਾਸਤੇ ਭਾਨਾ ਸਿੱਧੂ ਕੋਈ ਏਜੰਡਾ ਜਾਂ ਕੀ ਭਾਨਾ ਸਿੱਧੂ ਆਮ ਆਮ aam aadmi party ਵਾਸਤੇ ਚੁਣੌਤੀ ਆ। ਔਰ ਚੌਥੀ ਜਿਹੜੀ ਸਭ ਤੋਂ ਮਹੱਤਵਪੂਰਨ ਆ ਕਿ ਪੰਜਾਬ ਦੇ ਵਿੱਚ ਨਸ਼ਾ ਕੰਟਰੋਲ ਨਹੀਂ ਹੋ ਰਿਹਾ, ਮਾਫੀਆ ਵਧਿਆ ਆ, ਇਮੀਗ੍ਰੇਸ਼ਨ ਵਾਲਿਆਂ ਦੇ ਵੱਡਾ ਨੈਕਸਸ ਆ, ਤੇ ਜਿਹੜੇ ਇਹ ਪੁਲਿਸ ਅਫਸਰ ਜਿੱਥੇ ਚਾਰ ਮੁਕੱਦਮੇ ਦਰਜ ਹੋਏ ਨੇ ਉਹ ਸਾਰੇ ਆਈਪੀਐਸ ਆਫੀਸਰ ਨੇ, ਤੇ ਕੀ ਉਹਨਾਂ ਦੇ ਵਿੱਚ ਪਹਿਲਾਂ ਕੋਈ ਦਮ ਨਹੀਂ ਸੀ ਕਿ ਭਾਨਾ ਸਿੱਧੂ ਦੇ ਖਿਲਾਫ ਇਹ ਇਸੇ ਹਫਤੇ ਸ਼ਿਕਾਇਤਾਂ ਆਈਆਂ? ਪਹਿਲਾਂ ਜੇ ਆਈਆਂ ਸੀ ਤੇ ਪਰਚਾ ਕਿਉਂ ਦਰਜ ਕਿਉਂ ਨਹੀਂ ਕੀਤੇ? ਤੇ ਜੇ ਹੁਣ ਆਈਆਂ ਤੇ ਕਹਿ ਕਿਹਦੇ ਕਹਿਣ ਤੇ ਤੁਸੀਂ ਮੁਕੱਦਮੇ ਦਰਜ ਕਰ ਰਹੇ ਹੋ? ਤੇ ਘੱਟੋ ਘੱਟ ਆਈਪੀਐਸ ਅਫਸਰ ਬਣਨ ਦਾ ਜਿਹੜਾ ਤੁਸੀਂ ਮਾਣ ਹਾਸਲ ਕੀਤਾ, ਉਹ ਮੋਢਿਆਂ ਤੋਂ ਸਟਾਰ ਲਾ ਦਿਓ ਤੇ ਚੰਗੇ ਰਹੋਗੇ, ਕਿਉਂਕਿ ਤੁਸੀਂ ਇੰਨੇ ਬਿਨਾਂ ਹੱਡੀ ਵਾਲੇ ਲੋਕ ਆ। ਅਚਾਨਕ ਤੁਹਾਨੂੰ ਸੁਪਨਾ ਆ ਗਿਆ ਕਿ ਭਾਨਾ ਸਿੱਧੂ ਨੇ ਇਮੀਗ੍ਰੇਸ਼ਨ ਵਾਲਿਆਂ ਨੂੰ ਧਮਕੀਆਂ ਦਿੱਤੀਆਂ। ਕੀ ਲੁਧਿਆਣਾ ਪੁਲਿਸ, ਪਟਿਆਲਾ ਪੁਲਿਸ, ਫਿਰੋਜ਼ਪੁਰ ਪੁਲਿਸ ਤੇ ਮੋਹਾਲੀ ਪੁਲਿਸ ਦੱਸਣਗੇ ਕਿ ਜਿਹੜੇ ਜਿਹੜੇ ਇਮੀਗ੍ਰੇਸ਼ਨ ਕਹਿਣ ਵਾਲਿਆਂ ਤੇ ਤੁਸੀਂ ਅੱਜ ਪਰਚੇ ਦਰਜ ਕਰ ਰਹੇ ਹੋ, ਉਹਨਾਂ ਦੇ ਖਿਲਾਫ ਤੁਸੀਂ ਕਿੰਨੇ ਪਰਚੇ ਦਰਜ ਕੀਤੇ? ਕੀ ਕਦੀ ਉਹਨਾਂ ਦਾ ਰਿਮਾਂਡ ਹਾਸਲ ਕੀਤਾ? ਕੀ ਜਿਹੜੇ ਲੋਕਾਂ ਦੇ ਪੈਸੇ ਮਾਰੇ, ਲੋਕਾਂ ਦੇ ਪੈਸੇ ਵਾਪਸ ਕਰਵਾਏ? ਕਿ ਜਾਂ ਤੁਹਾਡੇ ਥੱਲੇ ਜਿਹੜੇ ਜਿਨ੍ਹਾਂ ਦੀ ਥਾਣੇਦਾਰਾਂ ਦੇ ਤੁਹਾਡੀਆਂ ਮਿਲੀ ਭੁਗਤ ਹੁੰਦੀ ਹੈ ਇਮੀਗ੍ਰੇਸ਼ਨ ਵਾਲਿਆਂ, ਜਾਂ ਉਹਨਾਂ ਦੀਆਂ ਦੁਕਾਨਾਂ ਚੱਲਣੀਆਂ ਚੱਲੀਆਂ? ਇਸ ਮਸਲੇ 'ਚ ਮੈਨੂੰ ਲੱਗਦਾ ਕਿ ਮੁੱਖ ਮੰਤਰੀ ਭਗਵੰਤ ਮਾਨ ਨੂੰ ਪਤਾ ਨਹੀਂ ਉਹਦੇ ਕਿਹੜੇ ਸਲਾਹਕਾਰ ਹੈ ਜਿਹੜੇ ਗਲਤ ਗੁੰਮਰਾਹ ਕਰ ਰਹੇ। ਔਰ ਹੋਰ ਪੰਜਵੀਂ ਮਹੱਤਵਪੂਰਨ ਗੱਲ ਆ, ਜਿਵੇਂ ਤੁਸੀਂ ਕਿਹਾ ਹੈਗਾ ਕਿ ਜਦੋਂ ਦੀ ਆਮ ਆਦਮੀ ਆਮ ਨਿਆਣਿਆਂ ਦੀ ਸਰਕਾਰ ਬਣੀ ਆ, ਆਮ ਘਰ ਦੇ ਨਿਆਣਿਆਂ ਦੀ ਸਰਕਾਰ ਬਣੀ ਆ, ਉਦੋਂ ਤੋਂ ਲੈ ਕੇ ਕੋਈ ਏਡੀ ਵੱਡੀ ਰੈਲੀ ਨਹੀਂ ਤੁਸੀਂ ਆਪ ਅੱਖੀ ਦੇਖ ਕੇ, ਉਹ ਵੀ ਸੰਗਰੂਰ, aam aadmi party ਦੀ ਸਿਆਸਤ ਦੀ ਰਾਜਧਾਨੀ, ਰਾਜਧਾਨੀ ਦੇ ਵਿੱਚ ਪੱਚੀ ਹਜ਼ਾਰ ਲੋਕਾਂ ਦਾ ਇਕੱਠ ਇਸ ਗੱਲ ਦੀ ਗਵਾਹੀ ਭਰ ਗਿਆ ਹੈਗਾ ਕਿ ਆਉਣ ਵਾਲਾ ਜਿਹੜਾ ਸਮਾਂ ਲੋਕ ਸਭਾ ਚੋਣਾਂ ਵੀਹ ਸੌ ਚੌਵੀ, ਉਹ aam aadmi party ਵਾਸਤੇ ਚੰਗੀਆਂ ਨਹੀਂ ਰਹਿਣ ਵਾਲੀਆਂ।
ਉੱਥੇ ਜਿਹੜੇ ਲੋਕ ਆਏ ਸੀ, ਸਾਡੀ ਜਿਹਦੇ ਜਿਹਦੇ ਨਾਲ ਗੱਲ ਹੋ ਰਹੀ ਸੀ, ਉਹ ਸਾਰੇ ਸ਼ੱਕ ਦੀ ਨਜ਼ਰ ਨਾਲ ਦੇਖ ਰਹੇ ਸੀ ਇਸ ਕਾਰਵਾਈ ਨੂੰ ਕਿ ਇੱਕਦਮ ਕਿਵੇਂ ਸੁਪਨਾ ਆ ਗਿਆ। ਕਈ ਲੋਕਾਂ ਨੇ ਤੇ ਇੱਥੋਂ ਤੱਕ ਕਿਹਾ ਕਿ ਪਹਿਲਾਂ ਕਦੇ ਸਰਕਾਰ ਜਿਹੜੇ ਫੋਟੋਆਂ ਪਾਉਂਦੇ ਆ, ਕੋਈ ਗੰਨ ਫੜੀ ਹੈ ਕਿਸੇ ਦੇ, ਉਹਦੇ ਤੇ ਪਰਚਿਆਂ ਵਾਲੀ ਸਿੱਧੀ ਲੰਮੀ ਲਿਸਟ, ਫਿਰ ਹੁਣ ਭਾਨਾ ਸਿੱਧੂ ਦੇ ਪਰਚਿਆਂ ਦੀ ਲੰਮੀ ਲਿਸਟ। ਇਸ ਤਰ੍ਹਾਂ ਸਰਕਾਰ ਇੱਕ ਪਾਸੇ ਪੈਂਦੀ ਹੈ, ਉਧਰ ਹੀ ਸਾਰਾ ਕੁਝ ਕਰੀ ਜਾਂਦੀ ਹੈ, ਦੂਜਾ ਪਾਸਾ ਭੁੱਲ ਜਾਂਦੀ ਹੈ ਜੋ ਕੁਝ ਕਰਨ ਵਾਲਾ।
ਮੈਂ ਉਹ ਜਿਵੇਂ ਉਹ ਕਿਹਾ ਨਾ ਕਿ ਸੰਦੀਪ, ਜਿਵੇਂ ਸਰਕਾਰ ਦੀ ਰਣਨੀਤੀ ਹੈ ਕਿ ਪੰਜਾਬ 'ਚ ਉਹਨਾਂ ਲੋਕਾਂ ਨੂੰ ਖੜਾ ਕਰ ਰਹੀ ਹੈ ਸਰਕਾਰ ਚਾਹੇ ਉਹ ਭਾਨਾ ਸਿੱਧੂ ਹੋਵੇ, ਚਾਹੇ ਪਰਮਿੰਦਰ ਸਿੰਘ ਝੋਟੇ ਦੇ ਰੂਪ 'ਚ ਹੋਵੇ, ਚਾਹੇ lakha sidhana ਹੋਵੇ, ਚਾਹੇ ਕੋਈ ਹੋਰ ਹੋਵੇ, ਕਿ ਪੰਜਾਬ ਦੇ ਲੋਕ ਇਹ ਮਹਿਸੂਸ ਕਰਨ ਲੱਗ ਪਏ ਨੇ ਕਿ ਸ਼੍ਰੋਮਣੀ ਅਕਾਲੀ ਦਲ ਦੇ ਕੋਈ ਪੱਲੇ ਨਹੀਂ ਆ, ਕਾਂਗਰਸ ਪਾਰਟੀ ਦੇ ਕੋਈ ਪੱਲੇ ਨਹੀਂ ਆ ਤੇ ਬੀਜੇਪੀ ਦੇ ਕੋਈ ਪੱਲੇ ਨਹੀਂ ਆ। ਜਾਂ ਤੇ ਸਰਕਾਰ ਦੀ ਇਹ ਰਣਨੀਤੀ ਆ, ਜਾਂ ਹੋ ਸਕਦਾ ਕਿ ਹੰਕਾਰ ਆ ਗਿਆ ਸਰਕਾਰ ਦੇ ਵਿੱਚ। ਆਮ ਘਰਾਂ ਦੇ ਜਿਹੜੇ ਮੁੰਡੇ ਕੁੜੀਆਂ ਐਮਐਲਏ ਬਣੇ, ਉਹ ਹੰਕਾਰੀ ਹੋ ਗਏ ਨੇ, ਹੰਕਾਰੀ ਰਾਜੇ ਬਣ ਗਏ ਨੇ, ਜਿਵੇਂ ਪਿਛਲੇ ਰਾਜੇ ਮਹਾਰਾਜੇ ਸੀ। ਜਾਂ ਇਹ ਵੀ ਆਮ ਜਿਹੜੇ ਸੀ ਨਾ, ਜਿਹੜੇ ਅੱਜ ਵੀ ਕਹਿੰਦੇ ਆਮ ਆਮ ਨਹੀਂ, ਤੁਸੀਂ ਰਾਜੇ ਮਹਾਰਾਜੇ ਬਣ ਗਏ। ਜੇ ਭਦੌੜ ਦੇ ਵਿੱਚ ਇੱਕ ਮੋਬਾਈਲ ਵੇਚਣ ਵਾਲੇ ਮੁੰਡੇ ਨੂੰ, ਮਕੈਨਿਕ ਨੂੰ ਲੋਕੀ ਉਥੋਂ ਦਾ ਐਮਐਲਏ ਬਣਾ ਸਕਦੇ ਨੇ, ਹੋ ਸਕਦਾ ਕਿ ਵੱਖਰੀ ਗੱਲ ਭਦੌੜ ਰਿਜ਼ਰਵ ਆ, ਕਿਤੇ ਨਾ ਕਿਤੇ ਭਾਨਾ ਸਿੱਧੂ ਵੀ ਐਮਐਲਏ ਲੋਕ ਬਣਾ ਸਕਦੇ ਨੇ।
ਹੈਰਾਨੀ ਦੀ ਗੱਲ ਇਹ ਆ, ਲੋਕ ਇਹ ਵੀ ਗੱਲਾਂ ਉੱਥੇ ਕਰਦੇ ਸੀ, ਕਹਿੰਦੇ ਜੇ ਐਡਾ ਹੀ ਅਣਖੀ ਕੋਈ ਐਮਐਲਏ ਸੀ ਭਦੌੜ ਦਾ, ਜਿਹਨੂੰ ਚੁਣਾਇਆ ਚੁਣ ਕੇ ਭੇਜਿਆ, ਆਮ ਘਰ ਦਾ ਮੁੰਡਾ ਸੀ, ਤੇ ਉਹਦੇ ਘਰੇ ਸ਼ਾਮ ਨੂੰ ਕਿਉਂ ਨਹੀਂ ਇਕੱਠ ਹੁੰਦਾ? ਸਾਰਾ ਇਕੱਠ ਭਾਨਾ ਸਿੱਧੂ ਦੇ ਘਰ ਕਿਉਂ ਹੁੰਦਾ ਸੀ? ਇਹਦਾ ਮਤਲਬ ਕਿਤੇ ਨਾ ਕਿਤੇ ਲੋਕਾਂ ਦੇ ਕੰਮ ਆ ਰਿਹਾ ਸੀ ਭਾਨਾ ਸਿੱਧੂ।
ਕਿਉਂਕਿ ਹੁਣ ਹੁਣ ਭਦੌੜ ਵਾਲਾ ਐਮਐਲਏ ਮੋਬਾਈਲ ਹੀ ਨਾ ਠੀਕ ਕਰਦਾ, ਹੁਣ ਤੇ ਉਹਨੂੰ ਤੱਪੇ ਮੰਡੀ ਦੇ ਵਿੱਚ ਘਰ ਵੀ ਮਿਲ ਗਿਆ ਹੈਗਾ, ਹੁਣ ਤੇ ਉਹਦੇ ਥੱਲੇ ਗੱਡੀਆਂ ਵੀ ਸੋਹਣੀਆਂ ਸੋਹਣੀਆਂ ਹੈਗੀਆਂ, ਥੱਲੇ ਬੂਟ ਵੀ ਹੈਗੇ, ਹੁਣ ਤੇ ਮੁੱਛਾਂ ਨੂੰ ਤਾਅ ਵੀ ਦਿੰਦਾ ਹੈਗਾ। ਹੁਣ ਪ੍ਰੋਬਲਮ ਇਹ ਆ ਜਿੰਦਾ ਕਿ ਐਮਐਲਏ ਜਦੋਂ ਪੱਲੇ ਨਹੀਂ ਕੁਛ, ਲੋਕ ਤੇ ਉਹਨਾਂ ਕੋਲ ਜਾਣਗੇ ਜਿਨ੍ਹਾਂ ਕੋਲ ਪੈਸੇ ਦਵਾ। ਹੋ ਸਕਦਾ ਕਿ ਆਪਾਂ ਕਹਿੰਦੇ ਕਿ ਭਾਨਾ ਸਿੱਧੂ ਦਾ ਰਵੱਈਆ ਮਾੜਾ, ਉਹ ਏਜੰਟਾਂ ਦੇ ਨਾਲ ਨਹੀਂ ਇੱਕ ਸੱਭਿਅਕ ਤਰੀਕੇ ਦੇ ਨਾਲ ਬੋਲਦਾ ਹੁੰਦਾ, ਪਰ ਬਹੁਤ ਸਾਰੇ ਜਿਹੜੇ ਇਮੀਗ੍ਰੇਸ਼ਨ ਵਾਲੇ ਇਹ ਕਿਹੜੇ ਸਾਧੂ ਨੇ? ਇਹ ਵੀ ਤੇ ਉਹਨਾਂ 'ਚ ਬਹੁਤ ਸਾਰੇ ਚੋਰ ਨੇ, ਠੱਗ ਨੇ, ਪੁਲਿਸ ਵਾਲਿਆਂ ਦੇ ਨਾਲ ਇਹਨਾਂ ਦੀਆਂ ਮੁਲਾਜ਼ੇਦਾਰੀਆਂ ਨੇ, ਹਿੱਸਾ ਚੱਲਦਾ ਹੈਗਾ। ਪੰਜਾਬ ਦੇ ਵਿੱਚ ਘੱਟੋ ਘੱਟ ਸੰਦੀਪ, ਮੈਂ ਮੈਂ ਝੂਠ ਹੋ ਸਕਦਾ, ਮੈਨੂੰ ਅੰਕੜੇ ਪਤਾ ਨਹੀਂ, ਪਰ ਮੈਂ ਅੰਦਾਜ਼ਾ ਲਗਾ ਸਕਦਾ, ਇਹ ਘੱਟੋ ਘੱਟ ਪੰਜਾਹ ਚਾਲੀ ਪੰਜਾਹ ਹਜ਼ਾਰ ਕਰੋੜ ਦਾ ਇੱਕ ਇਹ ਵੱਡਾ ਬਿਜ਼ਨਸ ਆ। ਤੁਸੀਂ ਆ ਮੋਹਾਲੀ ਦੇਖ ਲਓ, ਖੁੰਬਾਂ ਵਾਂਗੂ, ਖੁੰਬਾਂ ਵੀ ਮੌਸਮ 'ਚ ਉੱਗਦੀਆਂ ਨੇ, ਖੁੰਬਾਂ ਵਾਂਗੂ ਮੋਹਾਲੀ, ਬਠਿੰਡਾ, ਲੁਧਿਆਣਾ, ਸੰਗਰੂਰ, ਪਟਿਆਲਾ, ਜਲੰਧਰ ਇਮੀਗ੍ਰੇਸ਼ਨ ਆ, ਦੁਨੀਆ ਭਰ ਦਾ ਵੀਜ਼ਾ ਸੈਂਟਰ ਤੇ ਇਮੀਗ੍ਰੇਸ਼ਨ ਆ। ਉਹ ਕਿਵੇਂ ਆ? ਉਹ ਸਰਕਾਰ ਦੇ ਲੋਕ ਮਿਲੇ, ਪੁਲਿਸ ਮਿਲੀ ਹੋਈ ਆ। ਹੁਣ ਹੁਣ ਦੇਖੋ, ਹੁਣ ਜਿਹੜਾ ਮੋਹਾਲੀ ਅੱਜ ਇੱਕ ਫੇਸ ਪੰਜ ਦੇ ਕਿਸੇ ਇਮੀਗ੍ਰੇਸ਼ਨ ਵਾਲੇ ਨੇ ਸ਼ਿਕਾਇਤ ਕਰ ਦਿੱਤੀ ਭਾਨੇ ਸਿੱਧੂ ਤੇ, ਤੇ ਮੋਹਾਲੀ ਦਾ ਜਿਹੜਾ ਐਸਐਸਪੀ, ਕੀ ਗੱਲ ਉਹਨੂੰ ਪਹਿਲਾਂ ਕਦੀ ਸ਼ਿਕਾਇਤਾਂ ਨਹੀਂ ਹੈ? ਕੀ ਮੋਹਾਲੀ ਦੇ ਐਸਐਸਪੀ ਨੇ ਜਿਹੜੇ ਇਮੀਗ੍ਰੇਸ਼ਨ ਵਾਲਿਆਂ ਦੇ ਲੋਕਾਂ ਦੇ ਖਿਲਾਫ ਸ਼ਿਕਾਇਤਾਂ, ਕੀ ਉਹਨੇ ਪਰਚੇ ਦਰਜ ਕੀਤੇ? ਫਿਰੋਜ਼ਪੁਰ ਵਾਲੇ ਐਸਐਸਪੀ ਨੇ ਕੀਤੇ ਮੁਕੱਦਮੇ ਦਰਜ? ਕੀ ਪਟਿਆਲੇ ਦੇ ਐਸਐਸਪੀ ਨੇ ਕੀਤੇ? ਕੀ ਲੁਧਿਆਣੇ ਦੇ ਵਿੱਚ ਪਰਚੇ ਦਰਜ ਹੋਏ? ਨਹੀਂ। ਤੇ ਹੁਣ ਭਾਨਾ ਸਿੱਧੂ ਕਿਉਂ ਰੜਕ ਰਿਹਾ ਹੈਗਾ? ਇਹ ਸਵਾਲ ਆ। ਇਹਦਾ ਮਤਲਬ ਹੈ ਕਿ ਮੈਂ ਇਹ ਪੰਜਾਬ 'ਚ ਕੀ ਚਰਚਾ ਹੈ ਕਿ ਜਿਹੜੇ ਪੀਪੀਐਸ ਆਫੀਸਰ ਹੁੰਦੇ ਨਾ, ਉਹ ਨਾ ਸਰਕਾਰ ਅੱਗੇ ਜ਼ਿਆਦਾ ਝੁਕ ਜਾਂਦੇ ਨੇ। ਮੈਂ ਪਹਿਲੀ ਦਫਾ ਦੇਖਿਆ ਕਿ ਆਈਪੀਐਸ ਅਫਸਰ ਸਰਕਾਰ ਦੇ ਅੱਗੇ ਜ਼ਿਆਦਾ ਝੁਕਦੇ ਨੇ, ਕਿਉਂਕਿ ਕੁਰਸੀਆਂ ਪਿਆਰੀਆਂ ਨਾ, ਵੀ ਐਸਐਸਪੀ ਮੈਂ ਲੱਗਾ ਰਵਾਂ, ਮੈਨੂੰ ਕੋਈ ਢਾਵੇ ਨਾ। ਯਾਰ ਤੁਸੀਂ ਆਈਪੀਐਸ ਅਫਸਰ ਹੋ, ਤੁਹਾਨੂੰ ਤੁਸੀਂ ਜਿੱਥੇ ਭਾਵੇਂ ਤੁਹਾਨੂੰ ਖੁੱਡੇ ਲਾਈਨ ਵੀ ਲਾ ਦਿਓ ਨਾ, ਜੇ ਤੁਹਾਡੇ 'ਚ ਅਣਖ ਹੈਗੀ ਹੈ, ਜ਼ਮੀਰ ਹੈਗੀ ਹੈ, ਖੁੱਡੇ ਲਾਈਨ ਵੀ ਲਾ ਦਿਓ, ਤੁਹਾਨੂੰ ਤਦ ਵੀ ਕੋਠੀ ਮਿਲ ਜਾਣੀ ਹੈ, ਪੰਦਰਾਂ ਵੀਹ ਗਨਮੈਨ ਮਿਲ ਜਾਣੇ ਹੈਗੇ ਨੇ, ਸਰਕਾਰੀ ਨੌਕਰ ਮਿਲ ਜਾਣੇ, ਨੌਕਰ ਚਾਕਰ ਫ੍ਰੀ। ਔਰ ਇਹ ਤਾਂ ਤਨਖਾਹਾਂ ਵੀ ਨਹੀਂ ਖਰਚਦੇ ਆਪਣੇ, ਕਿਤੇ ਨਾ ਕਿਤੇ ਇਹਨਾਂ ਦਾ ਦੁਕਾਨ ਚੱਲਦੀ ਰਹਿੰਦੀ ਹੈਗੀ, ਤੇ ਘੱਟੋ ਘੱਟ ਕਿਸੇ ਗਰੀਬ ਦੇ ਨਾਲ ਨਾ ਧੱਕਾ ਕਰੋ।
ਘੱਟੋ ਘੱਟ ਇੰਨੀ ਹਿੰਮਤ ਵੀ ਚਾਹੀਦੀ ਸੀ, ਕੋਈ ਅਫਸਰ ਹੀ ਉੱਠ ਪੈਂਦਾ ਜੇ ਸਰਕਾਰ ਸੁੱਤੀ ਪਈ ਹੈ ਕਿ ਬਾਈ ਤੇਈ ਮਹੀਨਿਆਂ ਦੇ ਵਿੱਚ ਇੱਕ ਲਿਸਟ ਤਾਂ ਜਾਰੀ ਕਰ ਦੇਣ ਕਿ ਅਸੀਂ ਕਿੰਨੇ ਇਮੀਗ੍ਰੇਸ਼ਨ ਵਾਲੇ, ਕਿੰਨੇ ਠੱਗ ਏਜੰਟਾਂ ਨੂੰ ਨੱਥ ਪਾਈ ਹੈ ਤੇ ਉਹਨਾਂ ਖਿਲਾਫ ਪਰਚੇ ਦਿੱਤੇ ਆ ਤੇ ਉਹਨਾਂ ਨੂੰ ਬਲੈਕ ਲਿਸਟ ਕੀਤਾ, ਉਹਨਾਂ ਦੇ ਲਾਇਸੈਂਸ ਰੱਦ ਕੀਤੇ ਆ। ਕੋਈ ਲਿਸਟ ਨਹੀਂ ਹੋਈ ਅਜੇ ਤੱਕ ਜਾਰੀ।
ਉਹੀ ਤਾਂ ਇਹਨਾਂ ਦੇ ਘਰ ਚਲਾਉਂਦੇ ਹੈਗੇ ਨੇ, ਇਹਨਾਂ ਦੇ ਹਿੱਸੇ ਹੋਣੇ ਬਹੁਤ ਸਾਰਿਆਂ ਦੇ, ਕਈ ਤੇ ਪੋਲੀਟੀਸ਼ੀਅਨਾਂ ਨੇ ਆਪਣੇ ਖੋਲੇ ਨੇ ਸੈਂਟਰ। ਹੁਣ ਸਵਾਲ ਇਸ ਮਸਲੇ ਦੇ ਵਿੱਚ ਹੈ ਕਿ ਰਲੇ ਹੋਏ ਨੇ। ਹੁਣ ਇਹ ਕਿ ਭਾਨਾ ਸਿੱਧੂ ਇੱਕ ਨਾ ਕਹਿੰਦੇ ਸਰੀਰ ਦੇ ਵਿੱਚ ਇੱਕ ਬਿਮਾਰੀ ਲੱਗ ਜੇ ਤੇ ਫਿਰ ਬੰਦੇ ਨੂੰ ਸੌ ਬਿਮਾਰੀਆਂ ਲੱਗ ਜਾਂਦੀਆਂ ਨੇ। ਹੁਣ ਭਾਨਾ ਸਿੱਧੂ ਦੇ ਇੱਕ ਪਰਚਾ ਦਰਜ ਕਰਤਾ ਲੁਧਿਆਣੇ ਇੱਕ ਬੀਬੀ ਦੇ ਸ਼ਿਕਾਇਤ ਤੇ, ਹੁਣ ਉਹ ਬੀਬੀ ਦੇ ਆਪ ਕਿੰਨੇ ਮੁਕੱਦਮੇ ਦਰਜ, ਉਹ ਬੀਬੀ ਨੂੰ ਕਿਉਂ ਨਹੀਂ ਅਰੈਸਟ ਕਰਦੇ? ਘੱਟੋ ਘੱਟ ਲੁਧਿਆਣਾ ਪੁਲਿਸ ਜਾਂ ਮੋਹਾਲੀ ਵਾਲੇ ਦੱਸਣ ਕਿ ਕਿ ਮੋਹਾਲੀ 'ਚ ਕਿੰਨੇ ਇਮੀਗ੍ਰੇਸ਼ਨ ਵਾਲੇ ਨੇ। ਇਹਨਾਂ ਨੇ ਲੋਕਾਂ ਦਾ ਮੋਹਾਲੀ ਇਕੱਲੇ ਸ਼ਹਿਰ 'ਚ ਮੈਨੂੰ ਲੱਗਦਾ ਪੰਜਾਬ ਦੇ ਲੋਕਾਂ ਦਾ ਹਜ਼ਾਰ ਡੇਢ ਹਜ਼ਾਰ ਕਰੋੜ ਰੁਪਈਆ ਇਮੀਗ੍ਰੇਸ਼ਨ ਵਾਲੇ ਖਾ ਗਏ ਹੋਣੇ, ਚੰਡੀਗੜ੍ਹ ਮਿਲਾ ਲਓ, ਇੰਨੇ ਲੁਧਿਆਣੇ ਵਾਲੇ ਖਾ ਗਏ ਹੋਣੇ, ਇੰਨੇ ਪਟਿਆਲੇ ਵਾਲੇ ਖਾ ਗਏ ਹੋਣੇ, ਇੰਨੇ ਜਲੰਧਰ ਵਾਲੇ ਖਾ ਗਏ ਹੋਣੇ। ਉਹਨਾਂ ਤੇ ਕੋਈ ਕਾਰਵਾਈ ਨਹੀਂ ਹੈਗੀ। ਕਰਨ ਭਗਵੰਤ ਮਾਨ ਸਾਹਿਬ ਉਹਨਾਂ ਤੇ ਕਾਰਵਾਈ ਕਰਨ, ਕਿਉਂ ਨਹੀਂ ਇੱਕ ਪਾਲਿਸੀ ਬਣਾਉਂਦੇ? ਹਰਪਾਲ ਸਿੰਘ ਚੀਮਾ ਨੂੰ ਕਿਉਂ ਨਹੀਂ ਪਾਲਿਸੀ ਬਣਾਉਂਦੇ? ਡੀਜੀਪੀ ਕਿਉਂ ਨਹੀਂ ਪਾਲਿਸੀ ਬਣਾਉਂਦੇ? ਪਰ ਹੁਣ ਕਿਉਂਕਿ ਭਾਨੇ ਸਿੱਧੂ ਦੇ ਇੱਕ ਮੁਕੱਦਮਾ ਦਰਜ ਕਰਤਾ, ਫਿਰ ਸਾਰੇ ਜਾਗ ਗਏ। ਲੁਧਿਆਣੇ ਪਰਚਾ ਦਰਜ ਹੈਗਾ, ਫਿਰ ਪਟਿਆਲੇ ਵਾਲਾ ਵੀ ਜਾਗ ਪਏ ਪੁਲਿਸ, ਫਿਰ ਫਿਰੋਜ਼ਪੁਰ ਵਾਲੇ ਵੀ ਜਾਗ ਪਏ, ਹੁਣ ਮੋਹਾਲੀ ਵਾਲੇ ਵੀ ਜਾਗ ਪਏ। ਹੁਣ ਜਿੱਥੇ ਜਿੱਥੇ ਇਮੀਗ੍ਰੇਸ਼ਨ ਦੇ ਸੈਂਟਰ ਨਾ, ਮੈਨੂੰ ਲੱਗਦਾ ਹੁਣ ਜਲੰਧਰ ਮੁਕੱਦਮਾ ਦਰਜ ਹੋਊਗਾ, ਬਠਿੰਡੇ ਮੁਕੱਦਮਾ ਦਰਜ ਹੋਊਗਾ, ਹੋਰ ਕਿਤੇ ਆ ਫਿਰੋਜ਼ਪੁਰ ਹੋਊਗਾ, ਮਤਲਬ ਅੰਮ੍ਰਿਤਸਰ ਵੀ ਹੋਊਗਾ।
ਅੰਮ੍ਰਿਤਸਰ ਵੀ ਹੋ ਸਕਦਾ।
ਹੁਣ ਸਾਰੇ ਪੁਲਿਸ ਵਾਲੇ ਜਾਗਣ ਲੱਗ ਪਏ ਨੇ ਵੀ ਮੇਰੇ ਨੰਬਰ ਨਾ ਕੱਢ ਕੇ ਤੇ ਭਗਵੰਤ ਮਾਨ ਮੇਰਾ ਨਾ ਇੱਕ ਸਟਾਰ ਲਾ ਦੇ। ਔਰ ਭਗਵੰਤ ਮਾਨ ਸਾਹਿਬ ਤੇ ਮੈਨੂੰ ਇਹ ਲੱਗਦਾ ਕਿ ਤੁਹਾਨੂੰ ਇੱਕ ਕਰਕੇ ਕੋਈ ਇਹ ਤੁਹਾਡੇ ਵਾਸਤੇ ਚੁਣੌਤੀ, ਕੋਈ ਏਜੰਡਾ ਹੈਗਾ।
ਲੱਗਦਾ ਕੋਰਟ ਦੋਨਾਂ
ਔਰ ਗੈਂਗਸਟਰ ਫੜੋ ਨਾ ਤੁਸੀਂ, ਸਿੱਧੂ ਮੂਸੇਵਾਲੇ ਦੇ ਗੈਂਗਸਟਰ ਫੜੇ ਨਹੀਂ ਹੈਗੇ, ਤੁਸੀਂ ਨਸ਼ੇ ਦੇ ਤਸਕਰ ਹਲੇ ਫੜੇ ਨਹੀਂ ਹੈਗੇ। ਤੇ ਜਿਹੜੇ ਆਮ ਜੇ ਲੋਕਾਂ ਦੀ, ਆਮ ਬੰਦਾ ਆਮ ਲੋਕਾਂ ਦੀ ਗੱਲ ਕਰਦਾ ਹੈਗਾ ਤੇ ਤੁਹਾਨੂੰ ਅੱਖਾਂ ਦੇ ਵਿੱਚ ਰੜਕਣ ਲੱਗ ਪੈਂਦਾ ਹੈਗਾ, ਨਜਾਇਜ਼ ਹੋ ਰਹੀ ਆ।
ਲੱਗਦਾ ਇੱਕ ਗੱਲ ਇੱਕ ਗੱਲ ਹੋਰ ਨੋਟ ਕਰਨ ਵਾਲੀ ਹੈ, ਕੋਟ ਦੁੰਨਾ ਦੇ ਵਿੱਚ ਜਿਹੜੇ ਵੀਹ ਪੱਚੀ ਹਜ਼ਾਰ ਬੰਦਾ ਇਕੱਠਾ ਹੋਇਆ ਬਿਨਾਂ ਕਿਸੇ ਉਹਦੇ ਲਾਲਚ ਦੇ, ਆਪ ਸਿਰਫ ਇਸ ਕਰਕੇ ਕਿ ਹੱਕ ਕਿਸੇ ਦਾ ਨਾ ਮਰੇ, ਹੱਕ ਆਵਾਜ਼ ਬੁਲੰਦ ਕਰਨ ਦੇ ਲਈ ਆਏ। ਇਹਦਾ ਮਤਲਬ ਤਿੰਨ ਕਰੋੜ ਪੰਜਾਬੀਆਂ 'ਚ ਨਹੀਂ ਆਉਂਦੇ, ਕਿਉਂਕਿ ਮੁੱਖ ਮੰਤਰੀ ਸਾਹਿਬ ਜਦੋਂ ਬੋਲਦੇ ਆ ਕਹਿੰਦੇ ਮੈਂ ਤਿੰਨ ਕਰੋੜ ਪੰਜਾਬੀਆਂ ਨੂੰ ਜਵਾਬਦੇਹ ਆ। ਉਹਦੇ ਵਿੱਚੋਂ ਚਲੋ ਇੱਕ ਸੁਖਪਾਲ ਖਹਿਰਾ ਨੂੰ ਕੱਢ ਵੀ ਦਈਏ ਉਹਦੇ ਵਿੱਚੋਂ, ਕਿਉਂਕਿ ਉਹ ਮੰਨਦੇ ਹੀ ਨਹੀਂ ਉਹਨਾਂ ਨੂੰ, ਕਿਵੇਂ ਇਹਨਾਂ ਦਾ ਜਵਾਬ ਨਹੀਂ ਦੇਣਾ। ਬਾਕੀ ਜਿਹੜੀ ਜਨਤਾ ਪੁੱਜੀ ਸੀ ਕਿ ਉਹ ਤਿੰਨ ਕਰੋੜ ਪੰਜਾਬੀਆਂ 'ਚ ਨਹੀਂ ਹੈ।
ਸੰਦੀਪ, ਇਹੋ ਹੀ ਹੰਕਾਰ ਨਾ ਪਿਛਲੀਆਂ ਸਰਕਾਰਾਂ ਦੇ ਵਿੱਚ ਰਿਹਾ, ਇਹ ਹੰਕਾਰ ਇਹਨਾਂ ਦਾ ਵੀ ਟੁੱਟ ਜਾਣਾ ਹੈਗਾ। ਆ ਜਿਹੜਾ ਇਕੱਠ ਹੋਏ ਨਾ, ਕਿਉਂਕਿ ਬਰਨਾਲਾ, ਲੇਕਿਨ ਬਰਨਾਲਾ ਵੀ ਸੰਗਰੂਰ ਦਾ ਪਾਰਟ ਰਿਹਾ ਹੈਗਾ, ਇਸ ਕਰਕੇ ਮੈਂ ਕਿਹਾ ਨਾ ਕਿ ਕਿਉਂਕਿ ਇਹਨਾਂ ਦੀ ਇੱਕ ਬੀਬੀ ਕਹਿੰਦੀ ਸੀ ਕਿ ਪੂਰਾ ਪੰਜਾਬ, ਪੂਰਾ ਹੀ ਹਿੰਦੁਸਤਾਨ ਹਾਰ ਜਾਂਗੇ, ਲੇਕਿਨ aam aadmi party ਦੀ ਜਿਹੜੀ ਸਿਆਸਤ ਦੀ ਰਾਜਧਾਨੀ ਅਸੀਂ ਸੰਗਰੂਰ ਨਹੀਂ ਹਾਰ ਸਕਦੇ, ਤੇ ਉਹਦਾ ਲੋਕਾਂ ਨੇ ਫੱਟੀ ਪੋਚਤੀ ਤੇ ਸਿਮਰਨਜੀਤ ਸਿੰਘ ਮਾਨ ਨੂੰ ਜਿਤਾ ਦਿੱਤਾ। ਹੁਣ ਧਨੌਲਾ ਦੇ ਲਾਗੇ, ਮਤਲਬ ਬਰਨਾਲਾ ਕਹ ਲਓ, ਸੰਗਰੂਰ ਕਹ ਲਓ, ਇੱਕ ਆ, ਠੀਕ ਆ। ਫਿਰ ਕਹਿਣਗੇ ਸਾਡਾ ਜ਼ਿਲ੍ਹਾ ਸੰਗਰੂਰ ਤੇ ਸਾਡਾ ਕੀ ਕਸੂਰ। ਹੁਣ ਚੌਵੀ ਚ ਪਤਾ ਲੱਗੂਗਾ। ਜਿਹੜੇ ਅੱਜ ਕਿਸਾਨ ਜਥੇਬੰਦੀ ਆਮ ਆਪਣੀਆਂ, ਇਹਨਾਂ ਨੂੰ ਵੀ ਲੋਕਾਂ ਨੇ ਜਿਤਾਇਆ, ਇਹਨਾਂ ਦੇ ਪੱਲਿਓਂ ਪੈਸੇ ਨਹੀਂ ਲੱਗੇ, ਫ੍ਰੀ ਦੇ ਐਮਐਲਏ ਬਣੇ ਹੈਗੇ ਨੇ। ਵੱਖਰੀ ਗੱਲ ਕਿ ਦਿੱਲੀ ਵਾਲਿਆਂ ਨੂੰ ਜਿਹੜੇ ਵੱਡੇ ਵਪਾਰੀ ਉਹਨਾਂ ਨੇ ਪੈਸੇ ਪੂਸੇ ਦਿੱਤੇ, ਜਿਵੇਂ ਦੂਜੀਆਂ ਪਾਰਟੀਆਂ ਇਲਜ਼ਾਮ ਲੱਗਦੀਆਂ ਨੇ। ਹੁਣ ਸਵਾਲ ਹੈ ਕਿ ਜਦੋਂ ਇਹਨਾਂ ਦੇ ਆਪ ਲੋਕਾਂ ਨੇ ਤੇਲ ਫੂਕ ਕੇ, ਘਰ ਫੂਕ ਕੇ ਤਮਾਸ਼ਾ ਦੇਖਿਆ ਤੇ ਇਹਨਾਂ ਨੂੰ ਜਿਤਾਇਆ, ਅੱਜ ਭਾਨਾ ਸਿੱਧੂ ਦੇ ਇਕੱਠ ਦੇ ਵਿੱਚ ਵੀ ਉਹੋ ਜਿਹੇ ਆਮ ਲੋਕ ਆਏ ਕਿ ਨਹੀਂ? ਔਰ ਇਹ ਮਾਲਵੇ ਤੋਂ ਜਿਹੜੀ ਚੱਲੀ ਹੋਈ ਲਹਿਰ ਨਾ, ਉਹ ਫੱਟੀ ਪੋਚਦੀ ਹੈ, ਚਾਹੇ ਉਹਨਾਂ ਨੇ ਬਾਦਲਾਂ ਦੀ ਫੱਟੀ ਪੋਚੀ ਹੈ, ਚਾਹੇ ਉਹ ਕਾਂਗਰਸੀਆਂ ਦੀ ਫੱਟੀ ਪੋਚੀ, ਚਾਹੇ ਕੈਪਟਨ ਦੀ ਫੱਟੀ ਪੋਚ ਗਈ। ਜੇ ਪੰਜਾਬ ਦੀ ਜਨਤਾ ਸਿਆਸਤ ਦਾ ਬੋਹੜ ਪ੍ਰਕਾਸ਼ ਸਿੰਘ ਬਾਦਲ ਸਾਹਿਬ ਨੂੰ ਹਰਾ ਸਕਦੇ ਨੇ, ਕੈਪਟਨ ਅਮਰਿੰਦਰ ਸਿੰਘ ਨੂੰ ਹਰਾ ਸਕਦੇ ਨੇ, ਵੱਡੇ ਵੱਡੇ ਨੱਬੀ ਖਾਨ ਤੇ ਨਾਡੂ ਖਾਨ ਹਰਾ ਸਕਦੇ ਨੇ, ਤੇ ਤੁਸੀਂ ਤੇ ਯਾਰ ਹਜੇ ਕੱਲ ਜੰਮੇ ਹੋ, ਤੁਹਾਡੀਆਂ ਤੇ ਹਜੇ ਜਿਹੜੀਆਂ ਜੜ੍ਹਾਂ ਨਾ ਉਹ ਤੇ ਲੱਗੀਆਂ ਨਹੀਂ, ਤੁਸੀਂ ਤੇ ਹਲੇ ਸਿਆਸਤ ਦੇ ਵਿੱਚ ਪੁੰਗਰੇ ਹੋ। ਤੇ ਜਦੋਂ ਉੱਥੇ ਮਾਲਵੇ ਦੇ ਆਉਂਦੀ ਨਾ ਉਹ ਚਿੱਟੀ ਮੱਖੀ ਤੇ ਪੀਲੀ ਮੱਖੀ ਤੇ ਗੁਲਾਬੀ ਸੁੰਡੀ, ਤੇ ਤੁਸੀਂ ਵੀ ਰਗੜੇ ਨਹੀਂ ਲੱਭਣੇ।
ਗੁਲਾਬੀ
ਜਿਹਨਾਂ ਲੋਕਾਂ ਨੇ ਚਟਣੀ ਰਗੜ ਕੇ ਨਹੀਂ ਰੋਟੀ ਨਾ ਖਾਂਦੇ, ਤੁਹਾਨੂੰ ਵੀ ਰਗੜ ਕੇ ਖਾ ਲੈਣਗੇ। ਇਸ ਕਰਕੇ ਸਰਕਾਰ ਹੰਕਾਰ ਚੋਂ ਬਾਹਰ ਆਉਣਾ ਚਾਹੀਦਾ। ਇਹ ਜਿਹੜੇ ਮੁਕੱਦਮੇ ਦਰਜ ਹੋ ਰਹੇ, ਆਪਾਂ ਕਹਿੰਦੇ ਕਿ ਮੰਨਿਆ ਕਿ ਭਾਨਾ ਸਿੱਧੂ ਦਾ ਤਰੀਕਾ ਗਲਤ ਹੋ ਸਕਦਾ, ਲੇਕਿਨ ਉਹਨੂੰ ਖੜਾ ਕਿਉਂ ਕੀਤਾ ਜਾ ਰਿਹਾ? ਕਿਉਂਕਿ ਤੁਹਾਡੇ ਪੁਲਿਸ ਵਾਲੇ ਮਿਲੇ, ਲੋਕਾਂ ਨੂੰ ਇਨਸਾਫ ਨਹੀਂ ਦੇ ਰਹੇ। ਤੁਹਾਡੀ ਸਰਕਾਰ, ਤੁਹਾਡੇ ਤੋਂ ਤਾਂ ਉਮੀਦਾਂ ਸੀ। ਅਸੀਂ ਕਹਿੰਦੇ ਕਿ ਅਕਾਲੀਆਂ ਕੋ ਉਮੀਦਾਂ ਨਹੀਂ ਸੀ, ਕਾਂਗਰਸੀਆਂ ਕੋ ਉਮੀਦਾਂ ਨਹੀਂ, ਤੁਹਾਡੇ ਤੋਂ ਤਾਂ ਉਮੀਦਾਂ ਹੈ ਨਾ। ਤੁਸੀਂ ਤਾਂ ਨਹੀਂ ਆਪਣੇ ਕਹਿੰਦੇ ਸੋਨੇ ਦੇ ਚਮਚੇ ਦੇ ਨਾਲ ਜੰਮੇ, ਤੁਸੀਂ ਨਹੀਂ ਦੇਸੀ ਘਿਓ ਦੇ ਨਾਲ ਗੁੜਤੀ ਲਈ, ਮਤਲਬ ਕਾਂਗਰਸੀਆਂ ਨੇ ਗੁੜਤੀ ਲਈ ਹੋਗੀ ਸੋਨੇ ਦੇ ਚਮਚੇ ਨਾਲ, ਉਹ ਜੰਮੇ ਹੋਣਗੇ। ਤੁਸੀਂ ਤੇ ਆਮ ਹੀ ਨਾ, ਦਾਈ ਨੇ ਤੁਹਾਨੂੰ ਉਂਗਲ ਚਟਾਈ ਹੋਗੀ ਜਾਂ ਚਾਚੀ ਮਾਸੀ ਤਾਈ ਭੂਆ ਨੇ ਚਟਾਈ ਹੋਗੀ, ਭੈਣ ਨੇ ਚਟਾਈ। ਤੁਸੀਂ ਤੇ ਆਮ ਘਰ, ਤੁਹਾਡੇ ਤੋਂ ਤੇ ਹੀ ਲੋਕਾਂ ਨੂੰ ਮੁਸ਼ਕ ਆਉਂਦੀ। ਤੁਸੀਂ ਤਾਂ ਕਹਿੰਦੇ ਸੀ ਲੋਕ ਸਵਾਲ ਪੁੱਛੋ, ਤੇ ਹੁਣ ਸਵਾਲ ਪੁੱਛਣ ਤੋਂ ਡਰਦੇ, ਜੇ ਸਵਾਲ ਵਾਸਤੇ ਖੜੇ ਤੇ ਤੁਸੀਂ ਪਰਚੇ ਕਰ ਦਰਜ ਕਰ ਰਹੇ ਹੋ ਨਾ। ਇਸ ਕਰਕੇ ਲੋਕਾਂ ਨੇ ਜਿਹੜੇ ਜੇ ਵੱਡੇ ਵੱਡੇ ਨਾਡੂ ਖਾਂ ਹਰਾਤੇ ਨਾ, ਤੇ ਤੁਸੀਂ ਕਿਹੜੀ ਬਾਗ ਦੀ ਮੂਲੀ ਹੈ? ਸਰਕਾਰ ਚਲਾਓ, ਲੋਕ ਮੁੱਦੇ ਜਿਹੜੇ ਤੁਹਾਡੇ ਹੈਗੇ ਨੇ, ਲੋਕਾਂ ਨੂੰ ਭਟਕਾਓ ਨਾ। ਭਾਨਾ ਸਿੱਧੂ ਸਾਡੇ ਪੰਜਾਬ ਦਾ ਏਜੰਡਾ ਨਹੀਂ ਆ। ਸਾਡਾ ਏਜੰਡਾ ਸਾਡੀ ਜਵਾਨੀ ਤਬਾਹ ਹੋ ਰਹੀ, ਸਾਡੀ ਕਿਸਾਨੀ ਤਬਾਹ ਹੋ ਰਹੀ, ਸਾਡੀ ਇੰਡਸਟਰੀ ਭੱਜ ਰਹੀ, ਸਾਡੀ ਕਾਨੂੰਨ ਵਿਵਸਥਾ ਮਾੜੀ ਆ, ਲੋਕੀ ਡਰਦੇ ਮਾਰੇ ਇਹਨਾਂ ਨੂੰ ਗੈਂਗਸਟਰਾਂ ਨੂੰ ਪੈਸੇ ਦੇ ਰਹੇ ਨੇ, ਕਾਨੂੰਨ ਵਿਵਸਥਾ ਡਾਵਾਂ ਡੋਲ ਆ, ਨੌਕਰੀਆਂ ਵਾਸਤੇ ਲੋਕੀ ਭੱਜੇ ਫਿਰਦੇ ਹੈਗੇ ਨੇ, ਰੁਜ਼ਗਾਰ ਨਹੀਂ ਮਿਲ ਰਿਹਾ ਹੈਗਾ। ਸਾਡੇ ਏਜੰਡੇ ਉਹ ਨੇ। ਸਾਡਾ ਏਜੰਡਾ ਪਾਣੀ, ਪਾਣੀ ਕੈਂਸਰ ਬਣ ਗਿਆ, ਸਾਡੀ ਜ਼ਮੀਨ ਨਸ਼ੇੜੀ ਹੋ ਚੁੱਕੀ ਆ, ਸਾਡੀ ਹਵਾ ਖਰਾਬ ਹੋ ਚੁੱਕੀ ਆ। ਬੁੱਢਾ ਦਾਲਾ ਲੁਧਿਆਣੇ ਦੀ ਇੰਡਸਟਰੀ ਨੇ ਬਰਬਾਦ ਕਰ ਦਿੱਤਾ, ਜਲੰਧਰ ਦੀ ਸਪੋਰਟਸ ਇੰਡਸਟਰੀ ਖਰਾਬ ਬਰਬਾਦ ਹੋ ਗਈ ਆ, ਮੰਡੀ ਗੋਬਿੰਦਗੜ੍ਹ ਬਰਬਾਦ ਹੋ ਗਿਆ, ਨਰਮਾ ਪੱਟੀ ਬਰਬਾਦ ਹੋ ਗਈ ਆ, ਘਰ ਘਰ ਕੈਂਸਰ ਆ, ਘਰ ਘਰ ਕਾਲਾ ਪੀਲੀਆ। ਸਾਡੇ ਉਹ ਏਜੰਡੇ ਨੇ, ਸਾਡਾ ਭਾਨਾ ਸਿੱਧੂ ਏਜੰਡਾ ਨਹੀਂ ਹੈਗਾ। ਉਸ ਏਜੰਡੇ ਦੇ ਬਾਈਆਂ ਮਹੀਨਿਆਂ ਦੇ ਵਿੱਚ ਕੀ ਦਿੱਤਾ ਤੁਹਾਨੂੰ ਚੌਵੀ ਦੇ ਵਿੱਚ ਲੋਕ ਦੱਸਣਗੇ। ਤੁਸੀਂ ਇਹ ਆ ਬਿਜਲੀ ਫ੍ਰੀ ਸਾਡਾ ਏਜੰਡਾ ਨਹੀਂ ਆ।
ਬਿਜਲੀ ਫ੍ਰੀ ਏਜੰਡਾ ਨਹੀਂ ਹੈਗਾ, ਬਿਜਲੀ ਫ੍ਰੀ ਇਹ ਸਬਸਿਡੀਆਂ ਨੇ ਜਿਹੜੀਆਂ ਪਿਛਲੀ ਸਰਕਾਰਾਂ ਵੀ ਦਿੰਦੀਆਂ ਰਹੀਆਂ ਨੇ। ਚੰਨੀ ਵੇਲੇ ਛੇ ਸੌ ਮਿਲਦੇ ਸੀ ਚਾਰ ਸੌ ਯੂਨਿਟ, ਤੁਸੀਂ ਤੇ ਦੋ ਦਾ ਹੀ ਵੱਧ ਦੋ ਸੌ ਦਾ ਵਾਧਾ ਕੀਤਾ, ਬੱਸਾਂ ਫ੍ਰੀ ਕਰਤੀ ਗਏ। ਤੁਸੀਂ ਇਹ ਜਿਹੜੀਆਂ ਇਹਨੂੰ ਤੁਸੀਂ ਜੇ ਤਰੱਕੀ ਕਹਿੰਦੇ ਨਾ, ਡਿਵੈਲਪਮੈਂਟ ਕਹਿੰਦੇ ਹੈਗੇ ਨੇ, ਤੇ ਫਿਰ ਤੁਹਾਡਾ ਮਤਲਬ ਤੁਹਾਡਾ ਵਿਜ਼ਨ ਛੋਟਾ। ਜੇ ਸਬਸਿਡੀਆਂ ਕੋਈ ਵਿਜ਼ਨ ਨਹੀਂ ਹੁੰਦਾ, ਸਬਸਿਡੀਆਂ ਕੋਈ ਡਿਵੈਲਪਮੈਂਟ ਦੀ ਨਿਸ਼ਾਨੀ ਨਹੀਂ ਹੈਗੀ। ਜੇ ਸਾਡਾ ਸਟੇਟ ਮਿਜ਼ੋਰਮ ਦੇਸ਼ ਤੋਂ ਵੀ ਪ੍ਰਦੇਸ਼ ਤੋਂ ਪਿੱਛੇ ਚੱਲ ਗਿਆ, ਸਾਡੇ ਪੱਲੇ ਕੀ ਰਹਿ ਗਿਆ? ਤੇ ਤੁਸੀਂ ਇਹ ਕਹਿੰਦੇ ਕਿ ਭਾਨਾ ਸਿੱਧੂ ਸਾਡਾ ਏਜੰਡਾ ਬਣ ਜੇ ਪੰਜਾਬ ਦਾ। ਇਹ ਸਰਕਾਰ ਲੋਕਾਂ ਨੂੰ ਗੁੰਮਰਾਹ ਕਰ ਰਹੀ ਆ। ਮੈਨੂੰ ਲੱਗਦਾ ਕਿ ਇਹ ਕੋਈ ਆਮ ਨਹੀਂ ਆ, ਇਹ ਸਾਰੇ ਖਾਸ ਆ ਔਰ ਪੰਜਾਬ ਨੂੰ ਰਾਜਨੀਤਿਕ ਤੌਰ ਤੇ, ਆਰਥਿਕ ਤੌਰ ਤੇ, ਸਮਾਜਿਕ ਤੌਰ ਤੇ ਕੰਢੇ ਤੇ ਲਿਆ ਕੇ ਪੰਜਾਬ ਨੂੰ ਤਬਾਹ ਕੀਤਾ ਜਾ ਰਿਹਾ ਹੈਗਾ ਔਰ ਅਜਿਹੀ ਰਣਨੀਤੀ ਅਪਣਾਈ ਜਾ ਰਹੀ ਹੈ। ਪੰਜਾਬ ਦੀ ਜਵਾਨੀ, ਮਾਪੇ ਅੱਗੇ ਡਰੇ ਹੋਏ ਨੇ। ਹਾਲਾਂਕਿ ਮੈਂ ਕਹਿੰਦਾ ਕਿ ਇਮੀ ਹਿਜਰਤ, ਮਾਈਗ੍ਰੇਸ਼ਨ ਮਾੜੀ ਨਹੀਂ ਆ, ਲੇਕਿਨ ਮਾਪਿਆਂ ਦੇ ਵਿੱਚ ਇੱਕ ਖੌਫ ਆ ਕਿ ਪਿਛਲੀਆਂ ਸਰਕਾਰਾਂ ਵੇਲੇ ਵੀ ਕਾਨੂੰਨ ਵਿਵਸਥਾ ਤੇ ਨਸ਼ਾ ਕੰਟਰੋਲ ਨਹੀਂ ਹੋਇਆ ਤੇ ਤੁਹਾਡੀ ਬਾਈਆਂ ਮਹੀਨਿਆਂ ਦੇ ਵਿੱਚ ਵੀ ਕਾਨੂੰਨ ਵਿਵਸਥਾ ਤੇ ਨਸ਼ਾ ਕੰਟਰੋਲ ਨਹੀਂ ਹੋਇਆ। ਇਸ ਕਰਕੇ ਮਾਪੇ ਬਾਹਰ ਬੱਚੇ ਭੇਜ ਰਹੇ ਨੇ। ਮਾਈਗ੍ਰੇਸ਼ਨ ਹੋਣੀ ਚਾਹੀਦੀ ਆ, ਬਾਕੀ ਸੂਬਿਆਂ ਦੇ ਵਿੱਚ ਹੀ ਹੋ ਰਿਹਾ, ਲੇਕਿਨ ਸਾਡੇ ਇੱਕ ਖੌਫ ਵੀ ਆ, ਸਾਡੇ ਇੱਕ ਡਰ ਵੀ ਆ ਕਿ ਲੋਕਾਂ ਦੀ ਇੱਕ ਇੱਕ ਔਲਾਦ ਆ, ਪਤਾ ਨਹੀਂ ਇੱਥੇ ਕਿਸੇ ਨੇ ਇੱਕ ਵਾਰ ਨਸ਼ਾ ਲੱਗ ਗਿਆ ਤੇ ਇਸ ਘਰ ਦਾ ਤਬਾਹ ਹੋ ਜਾਊਗਾ, ਵਾਰਸ ਮਰ ਗਿਆ ਤੇ ਘਰ ਦਾ ਖਾਨਦਾਨ ਖਤਮ ਹੋ ਜਾਊਗਾ। ਸਾਡੇ ਤੇ ਉਹ ਏਜੰਡੇ ਨੇ, ਤੁਸੀਂ ਉਸ ਏਜੰਡੇ ਤੇ ਗੱਲ ਨਹੀਂ ਕਰਦੇ। ਤੁਸੀਂ ਸੁਖਪਾਲ ਸਿੰਘ ਖਹਿਰਾ ਇੱਕ ਮੁਕੱਦਮੇ 'ਚ ਦੂਜਾ ਪਰਚਾ ਦਰਜ ਕਰਦੇ ਕਿ ਲੋਕ ਉਧਰ ਹੀ ਲੱਗੇ ਰਹਿਣ। ਭਾਨਾ ਸਿੱਧੂ ਇੱਕ ਪਿੰਡ ਦਾ ਮੁੰਡਾ ਜੇ ਉੱਠਿਆ ਤੇ ਉਹਦੇ 'ਚ ਗੁਨਾਹ ਕੀ ਹੈਗਾ? ਤੁਸੀਂ ਪਰਚੇ ਤੇ ਪਰਚਾ ਕੀ ਇਮੀਗ੍ਰੇਸ਼ਨ? ਹਾਂ ਦੱਸਣ, ਮੋਹਾਲੀ ਵਾਲਾ ਐਸਐਸਪੀ ਦੱਸੇ, ਪਟਿਆਲੇ ਵਾਲਾ ਐਸਐਸਪੀ ਦੱਸੇ, ਫਿਰੋਜ਼ਪੁਰ ਵਾਲਾ ਐਸਐਸਪੀ ਦੱਸੇ ਕਿ ਜਿਸ ਬੰਦੇ ਨੇ ਸ਼ਿਕਾਇਤ ਦਰਜ ਕਰਵਾਈ ਆ ਉਹ ਕਿੰਨੇ ਕੀ ਦੁੱਧ ਨਹਾਤੇ ਨੇ, ਉਹ ਕਿੰਨੇ ਕੀ ਪਵਿੱਤਰ ਨੇ, ਉਹਨਾਂ ਦੇ ਖਿਲਾਫ ਕਿੰਨੀਆਂ ਸ਼ਿਕਾਇਤਾਂ ਆਈਆਂ? ਨਹੀਂ, ਕੀ ਉਹ ਮਿਲੇ ਹੋਏ ਨੇ? ਤੁਸੀਂ ਮੋਹਾਲੀ ਚਲੇ ਜਾਓ ਇਮੀਗ੍ਰੇਸ਼ਨ ਵਾਲੇ ਦਫ਼ਤਰ, ਕੋਈ ਪੁਲਿਸ ਚਲ ਜੇ, ਉਹ ਰਿਸੈਪਸ਼ਨ ਤੇ ਕੁੜੀਆਂ ਬੈਠੀ ਹੁੰਦੀਆਂ, ਬਸ ਉਹ ਐਂ ਹੀ ਫੜਾ ਦਿੰਦੀਆਂ ਹੈਗੀਆਂ ਨੇ, ਪੁਲਿਸ ਵਾਲੇ ਪਿੱਛੇ ਆ ਜਾਂਦੇ ਨੇ, ਵਾਪਸ ਆ ਜਾਂਦੇ ਨੇ। ਤੇ ਫਿਰ ਜਿਹੜਾ ਇੱਕ ਐਸਐਚਓ ਪੈਸੇ ਲੈਂਦਾ ਹੋਊਗਾ ਉਹ ਕੀ ਆਪਣੀ ਜੇਬ 'ਚ ਤਾਂ ਨਹੀਂ ਰੱਖਦਾ ਹੋਊਗਾ, ਉਹ ਉੱਪਰ ਤੱਕ ਜਾਂਦਾ ਹੋਊਗਾ। ਮੈਨੂੰ ਲੱਗਦਾ ਕਿ ਸਰਾਸਰ ਇਸ ਮਸਲੇ ਦੇ ਵਿੱਚ ਜਿਹੜੇ ਅੱਜ ਲੋਕ ਇਕੱਠੇ ਹੋਏ ਨੇ, ਜਦੋਂ ਲੋਕ ਇਕੱਠੇ ਹੁੰਦੇ ਨੇ, ਜਦੋਂ ਲੋਕ ਆਵਾਜ਼ਾਂ ਹੁੰਦੀਆਂ ਨਾ, ਫਿਰ ਵੱਡਿਆਂ ਵੱਡਿਆਂ ਦੇ ਜਿਹੜੇ ਤਖਤੇ ਨਾ ਉਹ ਪਲਟ ਜਾਂਦੇ ਨੇ। ਇਸ ਸਰਕਾਰ ਨੂੰ ਸ਼ਾਇਦ ਭੁਲੇਖਾ ਇਹ ਇਹਨਾਂ ਇਰਾਦਾ ਕਿ ਇਸ ਟਾਈਮ ਅਕਾਲੀ ਦਲ ਨਹੀਂ ਗਰਾਊਂਡ ਤੇ, ਕਾਂਗਰਸ ਨਹੀਂ ਗਰਾਊਂਡ ਤੇ, ਬੀਜੇਪੀ ਨਹੀਂ ਗਰਾਊਂਡ ਤੇ, ਤੇ ਗਰਾਊਂਡ ਜਿਹੜੀ ਤੁਹਾਡੀ ਬਣੀ ਨਹੀਂ ਨਾ, ਉਹ ਗਰਾਊਂਡ ਵੀ ਤੁਹਾਡੀ ਖਿਸਕਦੀ ਜਾ ਰਹੀ। ਜਿਵੇਂ ਅੱਜ ਉਹ ਪਿੰਡ ਦੇ ਬਰਨਾਲੇ ਦੇ ਜਿਹੜਾ ਲੱਖੇ ਉਹਦੇ ਭਾਨੇ ਸਿੱਧੂ ਭਾਨੇ ਸਿੱਧੂ ਦੇ ਜੱਦੀ ਪਿੰਡ ਕੋਟ ਦੁਨੇ ਦੇ ਵਿੱਚ ਲੋਕ ਇਕੱਠੇ ਹੋਏ ਨੇ। ਇਹ ਇਕੱਠ ਜਿਹੜਾ ਨਾ, ਇਹ ਇਕੱਠ ਨੇ ਨੀਂਹ ਰੱਖ ਦਿੱਤੀ ਹੈਗੀ ਆ ਕਿ ਬਾਨਵੇਂ ਸੀਟਾਂ ਜਿਹੜੇ ਲੈ ਕੇ ਬੈਠੇ ਹੈਗੇ ਨੇ ਉਹਨਾਂ ਦੀ ਨੀਂਹ ਹਿੱਲ ਗਈ ਅੱਜ।
ਜੀ, ਜਿੱਥੇ ਇਹ ਮਸਲਾ ਇੱਕ ਦੇਖਦੇ ਆ ਕਿਹੜੇ ਪਾਸੇ ਨੂੰ ਤਣ ਪੱਤਨ ਲੱਗਦਾ, ਪਰ ਇੱਕ ਹੋਰ ਮਸਲਾ ਬੜਾ ਉੱਠਿਆ ਜਿਹਦੇ ਨਾਲ ਇੱਥੋਂ ਤੱਕ ਵਿਵਾਦ ਪੈਦਾ ਹੋ ਜਾਵੇ ਤੇ ਦੋ ਧਿਰਾਂ ਬਣ ਜਾਂਦੀਆਂ, ਇੱਕ ਧਿਰ ਫਿਰ ਦੂਜੀ ਧਿਰ ਨਾਲ ਲੜਦੀ ਦਿਖਾਈ ਦਿੰਦੀ ਹੈ, ਇਹਦੇ ਵਿੱਚੋਂ ਕਾਨੂੰਨ ਵਿਵਸਥਾ ਦੀ ਉੱਥੇ ਗੱਲ ਆ ਜਾਂਦੀ ਹੈ। ਫਿਰ ਉਹ ਹੈ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਦੇ ਇੱਕ ਪੋਸਟਰ ਲੱਗਣਾ, ਉਸ ਪੋਸਟਰ ਨੂੰ ਹਟਾਉਣ ਦੀ ਫਿਰ ਗੱਲ ਆਉਣੀ, ਫਿਰ ਉਸ ਤੋਂ ਬਾਅਦ ਵਿਵਾਦ ਇੰਨਾ ਵੱਧਦਾ ਗਿਆ ਕਿ ਸੋਸ਼ਲ ਮੀਡੀਆ ਤੇ ਕਈ ਤਰ੍ਹਾਂ ਦੀਆਂ ਚਰਚਾਵਾਂ ਨੇ। ਸਹੀ ਦਿਸ਼ਾ ਵੱਲ ਕਿਵੇਂ ਤੁਰਨਾ ਚਾਹੀਦਾ?
ਦੇਖੋ ਸੰਦੀਪ, ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਪੰਜਾਬ ਵਾਸਤੇ ਕੋਈ ਕਾਨੂੰਨ ਵਿਵਸਥਾ ਨੂੰ ਚੁਣੌਤੀ ਨਹੀਂ ਆ। ਨਾ ਉਹ ਪਹਿਲਾਂ ਸੀ ਜਦੋਂ ਉਹ ਜਿਉਂਦੇ ਸੀ ਤੇ ਨਾ ਉਹਨਾਂ ਦੇ ਸ਼ਹੀਦ ਹੋਣ ਤੋਂ ਬਾਅਦ ਕੋਈ ਚੈਲੰਜ ਆ। ਉਹਨਾਂ ਨੂੰ ਉਸ ਸ਼ਰਧਾ ਦੇ ਤੌਰ ਤੇ ਦੇਖਿਆ ਜਾ ਰਿਹਾ ਹੈਗਾ। ਤੁਸੀਂ ਦੁਨੀਆ ਦੇ ਕਿਸੇ ਵੀ ਕੋਨੇ ਦੇ ਗੁਰਦੁਆਰੇ ਚੱਲ ਜਾਓ, ਉੱਥੇ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਦੀ ਤਸਵੀਰ ਲੱਗੀ ਆ। ਪੰਜਾਬ ਦੇ ਜਿਹੜੇ ਧਾਰਮਿਕ ਥਾਵਾਂ ਤੇ ਮੇਲੇ ਲੱਗਦੇ ਨੇ, ਉਹਨਾਂ ਤੋਂ ਉਹਨਾਂ ਦੇ ਪੋਸਟਰ ਵਿਕਦੇ ਨੇ, ਉਹਨਾਂ ਤੇ ਕਿਤਾਬਾਂ ਆ ਚੁੱਕੀਆਂ, ਲੋਕਾਂ ਨੇ ਗੱਡੀਆਂ ਤੇ ਲਾਏ ਹੋਏ ਨੇ, ਉਹ ਕੋਈ ਚੁਣੌਤੀ ਨਹੀਂ ਆ। ਜਦ ਸਿੱਖਾਂ ਦੀ ਸਭ ਤੋਂ ਵੱਡਾ ਜਿਹੜਾ ਤਖਤ ਆ ਉਹ ਸ਼੍ਰੀ ਅਕਾਲ ਤਖਤ ਸਾਹਿਬ ਆ। ਸ਼੍ਰੀ ਅਕਾਲ ਤਖਤ ਸਾਹਿਬ ਦੇ ਸਾਹਮਣੇ ਜਦ ਉਹਨਾਂ ਨੂੰ ਸਮਰਪਿਤ ਸ਼੍ਰੀ ਦਰਬਾਰ ਸਾਹਿਬ ਦੇ ਵਿੱਚ ਇੱਕ ਗੁਰਦੁਆਰਾ ਬਣ ਸਕਦਾ, ਜੇ ਉਸ ਸਮੇਂ ਸ਼੍ਰੋਮਣੀ ਅਕਾਲੀ ਦਲ ਨੇ ਬਣਾ ਦਿੱਤਾ, ਤੇ ਇਹਦਾ ਮਤਲਬ ਫਿਰ ਪੰਜਾਬ ਦੇ ਹਰ ਗੁਰਦੁਆਰੇ 'ਚ ਜੇ ਉਹਨਾਂ ਦਾ ਪੋਸਟਰ ਲੱਗਦਾ ਜਾਂ ਉਹਨਾਂ ਦੀ ਤਸਵੀਰ ਲੱਗਦੀ ਆ ਤੇ ਕੋਈ ਗੁਨਾਹ ਨਹੀਂ ਹੋ ਸਕਦਾ, ਕਿਉਂਕਿ ਜਦ ਅਕਾਲ ਤਖਤ ਨਹੀਂ ਪ੍ਰਮਾਣਿਤ ਕਰਤਾ ਔਰ ਗੁਰਦੁਆਰੇ ਦੇ ਵਿੱਚ ਲੱਗਾ। ਇੱਕ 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 ਚਰਚਾ ਹੋ ਸਕਦੀ ਹੈ ਕਿ ਕੀ ਸ਼ਹੀਦਾਂ ਦੇ ਸਰਤਾਜ ਪੰਜਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਜਾਂ ਮਾਨਵਤਾ ਦੀ ਰਾਖੀ ਕਰਨ ਜਾਂ ਹਿੰਦ ਦੀ ਚਾਦਰ ਆਪਾਂ ਜਿਨ੍ਹਾਂ ਨੂੰ ਕਹਿੰਦੇ ਨੌਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ, ਕਿ ਉਹਨਾਂ ਦੇ ਸ਼੍ਰੀ ਦਰਬਾਰ ਸਾਹਿਬ ਜਾਂ ਉੱਥੇ ਕੋਈ ਗੁਰਦੁਆਰਾ ਬਣਿਆ? ਪਰ ਅਕਾਲੀ ਦਲ ਨੇ ਬਣਾਤਾ ਸੀ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ, ਕਿਉਂਕਿ ਉਸ ਸਮੇਂ ਅਕਾਲੀ ਦਲ ਤੇ ਹਰਨਾਮ ਸਿੰਘ ਧੂਮੇ ਜਿਹੜੇ ਦਮਦਮੀ ਟਕਸਾਲ ਵਾਲੇ ਨੇ, ਉਹਨਾਂ ਦਾ ਦਬਾਅ ਹੀ ਬਹੁਤ ਸੀ ਬਾਦਲ ਸਾਹਿਬ ਤੇ। ਪਰ ਜਦ ਅਕਾਲ ਤਖਤ ਸਾਹਿਬ ਜਾਂ ਸ੍ਰੀ ਦਰਬਾਰ ਸਾਹਿਬ ਦੇ ਵਿੱਚ ਹੀ ਗੁਰਦੁਆਰਾ ਬਣ ਗਿਆ ਹੈਗਾ, ਤੇ ਮੈਨੂੰ ਲੱਗਦਾ ਕਿ ਜਿੰਨੀਆਂ ਵੀ ਪੰਜਾਬ ਦੀਆਂ ਗੁਰਦੁਆਰਾ ਪ੍ਰਬੰਧਕ ਕਮੇਟੀਆਂ ਨੇ ਉਹਨਾਂ ਨੂੰ ਸੋਚ ਲੈਣਾ ਚਾਹੀਦਾ ਹੈਗਾ। ਹੁਣ ਜਿਹੜਾ ਵਿਵਾਦ ਖੜਾ ਕਿਉਂ ਕੀਤਾ ਗਿਆ ਹੈਗਾ ਨਾ, ਇਹ ਸਭ ਤੋਂ ਵੱਡਾ, ਇਹਦੇ ਪਿੱਛੇ ਕੌਣ ਆ, ਉਹ ਉਹ ਗੱਲ ਵਿਚਾਰਨ ਵਾਲੀ ਹੈ। ਭਿੰਡਰਾਂਵਾਲਾ ਸਾਹਿਬ ਦੀ ਫੋਟੋ ਲੱਗ ਜਾਣਾ ਉਹ ਇਸ਼ੂ ਨਹੀਂ ਆ, ਉਹ ਪਿੱਛੇ ਜਿਹੜਾ ਵਿਵਾਦ ਪੈਦਾ ਕੀਤਾ ਜਾ ਰਿਹਾ, ਖੜਾ ਕੀਤਾ ਜਾ ਰਿਹਾ, ਪੰਜਾਬ ਦਾ ਮਾਹੌਲ ਇੱਦਾਂ ਡਰਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਕੋਈ ਨਾ ਕੋਈ ਪੰਜਾਬ 'ਚ ਵੱਸਦਾ ਇੱਕ ਫਿਰਕਾ ਡਰ ਜੇ। ਉਹਨਾਂ ਲੋਕਾਂ ਨੂੰ ਪਛਾਣਨ ਦੀ ਜ਼ਰੂਰਤ ਆ। ਇੱਕ ਦੂਜੇ ਦੇ ਸਿਰ ਪਾੜਨ ਜਾਂ ਗੁੱਟ ਵੱਢਣ ਜਾਂ ਹਮਲਾ ਕਰਨ ਜਾਂ ਗੱਡੀ ਭੰਨ ਦੇਣੀ ਉੱਥੇ ਪੋਵਿੰਡ ਥਾਣੇ ਦੇ ਬਾਹਰ, ਉਹ ਇਸ਼ੂ ਨਹੀਂ ਹੈਗਾ। ਪਿੱਛੇ ਕੌਣ ਲੋਕ ਨੇ, ਸ਼ਰਾਰਤੀ ਅਨਸਰ ਕੌਣ ਨੇ, ਸ਼ਰਾਰਤੀ ਸਾਜ਼ਿਸ਼ਾਂ ਜਿਹੜੀਆਂ ਘੜੀਆਂ ਜਾ ਰਹੀਆਂ, ਉਹਨਾਂ ਦੀ ਪਛਾਣਨ ਦੀ ਜ਼ਰੂਰਤ ਆ। ਔਰ ਇਸ ਕਰਕੇ ਇਹ ਜਿਹੜਾ ਵਿਵਾਦ ਖੜਾ ਕੀਤਾ ਜਾ ਰਿਹਾ, ਇਹ ਵਿਵਾਦ ਦੇ ਪਿੱਛੇ ਕੋਈ ਨਾ ਕੋਈ ਜੜ੍ਹ ਹੈ, ਕਿਉਂਕਿ ਹੁਣ ਲੋਕ ਸਭਾ ਚੋਣਾਂ ਆਉਣੀਆਂ ਪੰਜਾਬ ਦੇ ਦੇਸ਼ ਦੇ ਅੰਦਰ, ਤੇ ਸਿੱਖਾਂ ਨੂੰ ਟਾਰਗੇਟ ਕਰਕੇ, ਸਿੱਖਾਂ ਨੂੰ ਬਦਨਾਮ ਕਰਕੇ, ਚਾਹੇ ਉਹ ਪੰਜਾਬ ਦੀ ਧਰਤੀ ਹੈ, ਚਾਹੇ ਉਹ ਦੇਸ਼ ਦੀ ਧਰਤੀ ਹੈ, ਚਾਹੇ ਉਹ ਕੈਨੇਡਾ ਦੀ ਧਰਤੀ, ਚਾਹੇ ਉਹ ਅਮਰੀਕਾ ਦੀ ਧਰਤੀ ਹੈ, ਚਾਹੇ ਜਰਮਨੀ ਦੀ ਧਰਤੀ ਹੈ, ਸਿੱਖਾਂ ਨੂੰ ਟਾਰਗੇਟ ਰੱਖ ਕੇ ਪੰਜਾਬ ਦੇ ਵਿੱਚ ਜਾਂ ਪੰਜਾਬ ਸਮੇਤ ਭਾਰਤ ਦੇ ਵਿੱਚ ਕਿਸ ਨੂੰ ਫਾਇਦਾ ਹੁੰਦਾ, ਉਹ ਗੱਲ ਵਿਚਾਰਨ ਵਾਲੀ ਆ। ਔਰ ਪੰਜਾਬ ਦੇ ਵਿੱਚ ਮੈਨੂੰ ਲੱਗਦਾ ਕਿ ਅਗਰ ਸੰਤਾਂ ਦੀ ਗੁਰਦੁਆਰਿਆਂ ਵਿੱਚ ਫੋਟੋ ਲੱਗੀ ਜਾਂ ਲਗਾਈ ਜਾ ਰਹੀ, ਉਸ ਤੇ ਵਿਵਾਦ ਹੋਣਾ ਨਹੀਂ ਚਾਹੀਦਾ। ਜਦ ਸਾਡਾ ਜਿਹੜਾ ਮੱਕਾ ਜਾਂ ਜੇ ਅਸੀਂ ਕਹਿੰਦੇ ਕਿ ਸਿੱਖਾਂ ਵਾਸਤੇ ਸਭ ਤੋਂ ਵੱਡਾ ਅਕਾਲ ਤਖਤ ਆ, ਜਿੱਥੋਂ ਹੁਕਮ ਨੇ, ਜੇ ਉੱਥੇ ਗੁਰਦੁਆਰਾ ਉਹਨਾਂ ਨੂੰ ਸਮਰਪਿਤ, ਉਹਨਾਂ ਦੀ ਸ਼ਹਾਦਤ ਨੂੰ ਸਮਰਪਿਤ ਸ਼੍ਰੋਮਣੀ ਅਕਾਲੀ ਦਲ ਬੀਜੇਪੀ ਦੀ ਸਰਕਾਰ ਵੇਲੇ ਬਣ ਚੁੱਕਾ ਸੀ, ਤੇ ਪੰਜਾਬ ਦੇ ਅਗਰ ਗੁਰਦੁਆਰਿਆਂ ਦੇ ਵਿੱਚ ਜਾਂ ਦੇਸ਼ ਦੇ ਗੁਰਦੁਆਰਿਆਂ ਦੇ ਵਿੱਚ ਲੱਗ ਜਾਂਦਾ ਹੈਗਾ, ਉਸੇ ਕਿਸੇ ਹੋਰ ਨੂੰ ਤੇ ਕੋਈ ਪ੍ਰੋਬਲਮ ਨਹੀਂ ਹੈਗੀ, ਕਿਸੇ ਬਾਕੀ ਭਾਈਚਾਰੇ ਨੂੰ, ਬਾਕੀ ਫਿਰਕੇ ਨੂੰ ਤੇ ਕੋਈ ਪ੍ਰੋਬਲਮ ਨਹੀਂ ਹੈ। ਤੇ ਜੇ ਸਿੱਖ ਦਾ ਇਸ਼ੂ ਆ, ਕਿਉਂਕਿ ਬਹੁਤ ਸਾਰੇ ਇਦਾਂ ਜਿਹੜੇ ਸਿੱਖ ਆਪਣੇ ਆਪ ਨੂੰ ਮਾਡਰਨ ਮੰਨਦੇ ਨੇ, ਉਸ ਮਾਡਰਨ ਰਾਜਨੀਤੀ ਦੇ ਤੌਰ ਤੇ ਮੰਨਦੇ ਨੇ, ਮੈਨੂੰ ਲੱਗਦਾ ਉਸ ਤੇ ਵੀ ਕੋਈ ਓਪਨ ਇੱਕ ਡਿਬੇਟ ਦਾ ਵਿਸ਼ਾ ਹੈਗਾ। ਪਰ ਆਹ ਜਿਹੜਾ ਵਿਵਾਦ ਪੋਵਿੰਡ ਵਾਪਰਿਆ, ਉਹ ਜਿੱਥੇ ਐਡਾ ਇਤਿਹਾਸਕ ਗੁਰਦੁਆਰਾ, ਜਿਹੜੇ ਸਾਡੇ ਬਾਬਾ ਜਿਹੜੇ ਹੈ ਨੇ ਬਾਬਾ ਦੀਪ ਸਿੰਘ ਨੂੰ ਸਮਰਪਿਤ ਉਸ ਗੁਰਦੁਆਰੇ ਨੂੰ ਚ ਲੈ ਕੇ ਅਗਰ ਇਹ ਕੁਛ ਵਿਵਾਦ ਹੁੰਦਾ, ਤੇ ਇਹ ਜਿਹੜੀ ਮੈਨੇਜਮੈਂਟ ਕਮੇਟੀ ਆ ਉਹਨਾਂ ਨੂੰ ਇਹ ਸੋਚਣਾ ਚਾਹੀਦਾ, ਇਸ ਵੱਡਾ ਇਸ਼ੂ ਨਹੀਂ ਬਿਠਾਉਣਾ ਬਣਾਉਣਾ ਚਾਹੀਦਾ ਹੈਗਾ ਸੀ। ਬੈਠ ਕੇ ਡਿਸਕਸ਼ਨ ਹੋ ਜਾਂਦੀ ਹੈਗੀ, ਪਰ ਜਿਹੜਾ ਸਿੱਖਾਂ ਦੀ ਪ੍ਰੋਬਲਮ ਹੈਗੀ ਆ, ਹੈ ਦੋ ਪਰਸੈਂਟ ਆ, ਲੇਕਿਨ ਇਹ ਪੰਗੇ ਜ਼ਿਆਦਾ ਨੇ। ਜਦੋਂ ਹੁਣ ਜਦੋਂ ਅਸੀਂ ਦਰਬਾਰ ਸਾਹਿਬ ਤੇ ਹਮਲਾ ਜਾਂ ਸ਼੍ਰੀ ਅਕਾਲ ਤਖਤ ਸਾਹਿਬ ਤੇ ਹਮਲਾ ਹੋਇਆ ਜਾਂ ਕੀਤਾ ਗਿਆ ਜਾਂ ਕਰਵਾਇਆ ਗਿਆ ਜਾਂ ਇੱਕ ਸਾਜ਼ਿਸ਼ ਤਹਿਤ ਸਭ ਕੁਝ ਹੋਇਆ, ਉਹ ਜਦੋਂ ਅਸੀਂ ਉਸ ਦਿਨ ਨੂੰ ਮਨਾਈਦਾ ਛੇ ਜੂਨ ਨੂੰ, ਜਦੋਂ ਅਖੰਡ ਸਾਹਿਬ ਦੇ ਭੋਗ ਜਿਹੜੇ ਪਾਏ ਜਾਂਦੇ ਨੇ, ਅਸੀਂ ਉਦਣ ਵੀ ਕਿਰਪਾਨਾਂ ਕੱਢ ਲੈਂਦੇ ਹੈਗੇ ਨੇ। ਇਹ ਜਿਹੜਾ ਸਭ ਤੋਂ ਵੱਡਾ ਵਿਵਾਦ ਹੈ ਕਿ ਇਸ ਮਸਲੇ 'ਚ ਸਿੱਖ ਕੌਮ ਨੂੰ ਸਿਆਣਾ ਹੋਣਾ ਚਾਹੀਦਾ ਹੈਗਾ ਕਿ ਇੱਕ ਜਿਹੜਾ ਅਸੀਂ ਰੋਜ਼ ਹਰ ਰੋਜ਼ ਸਵੇਰੇ ਸ਼ਾਮ ਸਰਬੱਤ ਦੇ ਭਲੇ ਦੀ ਮੰਗ ਕਰਦੇ, ਕਦੀ ਆਪਣੇ ਵਾਸਤੇ ਵੀ ਮੰਗ ਲਿਆ ਕਰੋ ਕਿ ਗੁਰਦੁਆਰੇ ਸਾਹਿਬ 'ਚ ਅਗਰ ਉਹਨਾਂ ਦੀ ਫੋਟੋ ਲੱਗੀ ਹੈ ਜਾਂ ਲਗਾਈ ਹੈ ਜਾਂ ਨਹੀਂ ਲਗਾਈ ਹੈਗੀ, ਉਹ ਇਸ਼ੂ ਨਹੀਂ ਹੋਣਾ ਚਾਹੀਦਾ, ਕਿਉਂਕਿ ਸਾਨੂੰ ਅਕਾਲ ਤਖਤ ਸਾਹਿਬ ਤੋਂ ਹੀ ਸੇਧ ਲੈਣੀ ਚਾਹੀਦੀ ਹੈਗੀ ਆ ਕਿ ਜੇ ਉੱਥੇ ਪ੍ਰਵਾਨ ਹੋ ਕੇ ਗੁਰਦੁਆਰਾ ਸਥਾਪਿਤ ਹੋ ਸਕਦਾ ਹੈਗਾ, ਤੇ ਫਿਰ ਇਹ ਜਿਹੜਾ ਇਸ਼ੂ ਆ, ਇਸ ਇਸ਼ੂ ਨੂੰ ਜਿਹੜਾ ਨੌਨ ਇਸ਼ੂ ਹੀ ਉਹਨੂੰ ਇਸ਼ੂ ਬਣਾਇਆ ਗਿਆ, ਇਹਦੇ ਪਿੱਛੇ ਕੋਈ ਜ਼ਰੂਰ ਰਾਜਸੀ ਸ਼ਰਾਰਤ ਆ।
ਜੀ, ਬਹੁਤ ਸ਼ੁਕਰੀਆ। ਪ੍ਰੋਗਰਾਮ ਸੋਲਾਂ ਆਨੇ ਸੱਚ ਵਿੱਚ ਦੋ ਚਰਚਿਤ ਮਾਮਲਿਆਂ ਦੇ ਉੱਤੇ ਅਸੀਂ ਗੱਲਬਾਤ ਕੀਤੀ ਹੈ। ਤੁਸੀਂ ਇਹਨਾਂ ਮਸਲਿਆਂ ਬਾਰੇ ਕੀ ਸਮਝ ਰੱਖਦੇ ਹੋ? ਆਪਣੀ ਆਪਣੀ ਸਮਝ ਮੁਤਾਬਕ ਕਮੈਂਟ ਬਾਕਸ ਦੇ ਵਿੱਚ ਆਪਣੀ ਰਾਏ ਸਾਂਝੀ ਕਰ ਸਕਦੇ ਹੋ। ਫਿਲਹਾਲ ਬਣੇ ਰਹੋ A B C Punjab ਦੇ ਨਾਲ।